ਕਰ ਦਿੰਦੇ ਹਨ ਕਿ ਸਿੱਖਾਂ ਦੇ 12 ਵੱਜ ਗਏ। ਇਸ ਸੰਬੰਧ ਦੇ ਵਿੱਚ ਤੁਸੀਂ ਕੀ ਵਿਚਾਰ ਕਰਨਾ ਚਾਹੁੰਦੇ ਹੋ?
ਗੁਰਪਿੰਦਰ ਸਿੰਘ ਜੀ, ਜਿਹੜਾ ਸਿੱਖ ਇਤਿਹਾਸ ਆ, ਇਹ ਜਿੱਥੇ ਕੁਰਬਾਨੀਆਂ ਨਾਲ ਭਰਿਆ ਵਾ, ਉੱਥੇ ਇਹਦੀ ਜਿਹੜੀ ਤੋਰ, ਰਫਤਾਰ, ਬੋਲ ਚਾਲ ਜਾਂ ਇਹਦਾ ਜਿਹੜਾ ਅੰਮ੍ਰਿਤ ਵੇਲੇ ਉੱਠਣਾ ਬਹਿਣਾ, ਜੀਵਨ ਸਿੱਖ ਦਾ ਜਿਹੜਾ, ਉਹ ਬੜੀਆਂ ਹੀ ਦੂਰ ਅੰਦੇਸ਼ੀ ਦੀਆਂ ਜਿਹੜੀਆਂ ਰਾਵਾਂ ਨੇ ਉਹ ਛੱਡ ਜਾਂਦੇ ਨੇ। ਜਿਹੜਾ ਇਸ ਬੀਬੀ ਨੇ 12 ਵਜੇ ਦੀ ਗੱਲ ਕੀਤੀ ਹੈ, ਉਹ ਪੰਜਾਬ ਦੀ ਵਾਸੀ ਸੀ ਤੇ IPS ਹੈ ਜਿਹੜਾ, ਉਹ ਬਹੁਤ ਚੰਗੀ ਤਰ੍ਹਾਂ ਉਹਦਾ ਤਜਰਬਾ ਬਹੁਤ ਹੋ ਜਾਂਦਾ ਵਾ। ਉਹ ਸਿੱਖਾਂ ਦੇ ਇਸ ਇਤਿਹਾਸ ਤੋਂ ਮੈਨੂੰ ਜਾਪਦਾ ਵੀ ਕਾਫੀ ਵਾਕਫ ਸੀ। ਸਾਡੀ ਬਦਕਿਸਮਤੀ ਇਹ ਆ ਕਿ ਜਿਸ ਤਰ੍ਹਾਂ ਅਸੀਂ ਹੁਣ ਪ੍ਰੋਗਰਾਮ ਕਰ ਰਹੇ ਹਾਂ, ਇਹ ਜਿਵੇਂ ਤੁਹਾਡਾ Gurbani Akhand Bani ਪ੍ਰੋਗਰਾਮ ਚੱਲਦਾ ਵਾ, ਇਹਦੇ ਰਾਹੀਂ ਸਾਡੀ ਇੱਕ ਸੰਗਤਾਂ ਰਾਹੀਂ ਸੰਗਤ ਹੋਣੀ ਹੁੰਦੀ ਆ ਤੇ ਅਸੀਂ ਕਮੈਂਟ ਕਰਨ ਲੱਗੇ ਕਈ ਵਾਰ ਧਿਆਨ ਨਾਲ ਵੇਂਹਦੇ ਨਹੀਂ, ਨਾ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਜਿਹਦੇ ਵਿੱਚ ਸਦਾ ਹੀ ਅਸੀਂ ਘਾਟਾ ਖਾਧਾ ਹੈ। ਸੋ ਜਿੰਨੇ ਵੀ ਜਿਹੜਾ ਇਹ ਚੈਨਲ ਦਾ ਨਾਮ ਆ ਬੜਾ ਵਧੀਆ ਗੁਰਬਾਣੀ ਦੇ ਨਾਂ ਤੇ, ਮੇਰਾ ਖਿਆਲ ਇਹਦੇ ਸਰੋਤੇ ਆ ਜਿਹੜੇ ਉਹ ਦੂਰ ਅੰਦੇਸ਼ੀ ਵਾਲੇ ਹੋਣਗੇ। ਮੇਰੀ ਬੇਨਤੀ ਹੈ ਕਿ ਇਸ ਗੱਲ ਨੂੰ ਬੜੇ ਧਿਆਨ ਨਾਲ ਸੁਣਨਾ। ਉਹ ਬੀਬੀ ਪੰਜਾਬ ਦੀ ਵਾਸੀ ਹੋਣ ਕਰਕੇ ਇਤਿਹਾਸ ਤੋਂ ਕਾਫੀ ਵਾਕਫ ਸੀ, ਜਿਹਦਾ ਕਰਕੇ ਉਹਨੇ ਇੱਕ ਰਮਜ ਦੇ ਵਿੱਚ ਇਹ ਗੱਲ ਆਖੀ ਕਿ ਸਿੱਖਾਂ ਦੇ ਹੁਣ 12 ਵੱਜਣ ਵਾਲੇ ਆ ਜਾਂ ਕੋਈ ਸਿੱਖ ਤਾਂ ਨਹੀਂ ਇੱਥੇ ਹੈਗਾ। ਉਹਦਾ ਕਹਿਣ ਤੋਂ ਭਾਵ ਇਹ ਸੀ ਕਿ ਜਦੋਂ ਅਬਦਾਲੀ ਜਾਂ ਹੋਰ ਸਾਡੇ ਉੱਤੇ ਜਦੋਂ ਜੋਰਾਵਰ ਆਣ ਕੇ ਚੜ੍ਹਾਈ ਕਰਦਾ ਸੀ ਜਾਂ ਕੋਈ ਸਾਡੇ ਤੇ ਭੀੜ ਪੈਂਦੀ ਸੀ ਤੇ ਸਿੱਖ ਥੋੜ੍ਹੇ ਹੁੰਦਿਆਂ ਵੀ ਜਿਹੜੀਆਂ ਫੌਜਾਂ ਜਦੋਂ ਚੜ੍ਹਾਈ ਕਰਦੀਆਂ ਜਿਹੜੀਆਂ, ਉਹ 12 ਵਜੇ ਤੋਂ ਆਪਣਾ ਪੈਗ ਸ਼ੈਗ ਨਸ਼ੇ ਪਾਣੀ ਪੀ ਕੇ ਥੱਕੇ ਥਕਾਵਟ ਦੇ ਨਾਲ ਸੌਂ ਜਾਂਦੇ ਸੀ। ਤੇ ਸਿੱਖ ਥੋੜ੍ਹੇ ਹੋਣ ਕਾਰਨ ਵੀ ਸਿੱਖ ਗੁਰਬਾਣੀ ਬ੍ਰਹਮ ਦੇ ਵਿੱਚ ਜੀਣ ਵਾਲਾ ਸੀ, ਇਸ ਦੀ ਕਦੀ ਆਤਮਾ ਥੱਕਦੀ ਨਹੀਂ ਸੀ, ਸਰੀਰ ਵੀ ਤਕੜਾ ਸੀ। ਇਹ ਜਦੋਂ ਦੁਸ਼ਮਣ ਤੇ ਹੱਲਾ ਕਰਦੇ ਰਾਤ ਨੂੰ, ਜਦੋਂ ਕੋਈ ਕਿਸੇ ਦੀਆਂ ਬੱਚੀਆਂ ਲੈ ਜਾਂਦਾ ਤਾਂ ਰਾਤ ਨੂੰ ਜਾ ਕੇ ਉੱਤੇ ਹੱਲਾ ਕਰਦੇ ਤੇ ਸੁੱਤਿਆਂ ਪਿਆਂ ਨੂੰ ਬੋਝ ਲੈਂਦੇ ਸੀ। ਇਸ ਕਰਕੇ ਉਹਨੇ 12 ਵਜੇ ਦੀ ਗੱਲ ਕੀਤੀ ਹੈ। ਤੇ ਜਦੋਂ ਸਾਡੀ ਕੌਮ ਨੂੰ, ਕਿਉਂਕਿ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹਾਂ, ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਕੌਮਾਂ ਦੀ ਗੱਲ ਨੂੰ ਮੁਕਾ ਕੇ ਹਿੰਦੂਆਂ ਲਈ ਸੀਸ ਦਿੱਤਾ, ਧਰਮ ਬਚਾਇਆ। ਇਸੇ ਤਰ੍ਹਾਂ ਹੀ ਸਾਡੇ ਗੁਰੂ ਸਾਹਿਬ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ।
ਵਾਲੀ ਗੱਲ ਕੀਤੀ, ਸਰਬੱਤ ਦਾ ਭਲਾ ਮੰਗਦੇ ਹਾਂ। ਪਰ ਅਸੀਂ ਕਦੀ ਨਾ ਸਾਨੂੰ ਜਿਸ ਤਰ੍ਹਾਂ ਇਹ ਬੀਬੀ ਨੇ ਕੋਈ ਸਾਡੀ ਉਦਾਹਰਣ ਦਿੱਤੀ ਹੈ, ਇਹਨੂੰ ਦੇਣੀ ਨਹੀਂ ਚਾਹੀਦੀ। ਕਿਉਂ? ਇਹਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਸਿੱਖਾਂ ਦਾ ਇਤਿਹਾਸ ਹੈ ਉਹ ਬੜਾ ਨਰੋਆ ਵਾ ਤੇ ਨਾਲੋਂ ਨਾਲ ਚੱਲਦਾ ਵਾ। ਹੁਣ ਦੇ ਸਿੱਖ ਵੀ ਕਿੰਨੇ ਜੇਲ੍ਹਾਂ ਵਿੱਚ ਬੈਠੇ ਆ, ਹਰਿਮੰਦਰ ਸਾਹਿਬ ਢਹਿ ਗਿਆ, ਕੀ ਕੁਝ ਹੋਇਆ। ਪਰ ਦੂਜੇ ਪਾਸੇ ਸਾਡੇ ਵਿਦਵਾਨ ਲੋਕ ਜਾਂ ਸਾਡੇ ਜਿਹੜੇ ਆਗੂ ਬਣੇ ਨੇ, ਉੱਥੇ ਆਣ ਕੇ ਵੀ ਸਾਡੀ ਬਦਕਿਸਮਤੀ ਹੋ ਜਾਂਦੀ ਆ। ਸਰਦਾਰ ਗੁਰਪਿੰਦਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਸਾਡੇ ਆਗੂਆਂ ਨੇ ਹੁਣ ਬਿਆਨ ਦਿੱਤੇ, ਮੈਨੂੰ ਵੀ ਹਰ ਬੰਦੇ ਨੂੰ ਰੋਸ ਆਉਂਦਾ, ਤੁਹਾਨੂੰ ਵੀ ਆਇਆ ਵੀ ਇਸ ਬੀਬੀ ਇਸ ਤਰ੍ਹਾਂ ਕਿਉਂ ਬੋਲੀ। ਪਰ ਵੇਖੋ, ਸਿਆਣੇ ਕਹਿੰਦੇ ਨੇ ਕਿ ਜੇਕਰ ਕੋਈ ਆਪਣੇ ਧੀ ਪੁੱਤ ਨੂੰ ਮਾੜਾ ਆਖੇ ਜਾਂ ਕਿਸੇ ਦੇ ਉੱਤੇ ਉਂਗਲ ਚੁੱਕੇ ਤੇ ਉਹਨੂੰ ਆਪਣੇ ਸੁਧਾਰ ਕਰਨੇ ਚਾਹੀਦੇ ਨੇ। ਉਸ ਬੀਬੀ ਨੇ ਇਹ ਇਸ ਕਰਕੇ ਬੋਲਿਆ ਵੀ ਸਿੱਖ ਕੌਮ ਇੱਕ ਨਰੋਈ ਕੌਮ ਆ, ਇਹ ਕਿਸੇ ਦੇ ਸਿਰ ਤੇ ਕੋਈ ਗੱਲ ਨਹੀਂ ਰਹਿਣ ਦਿੰਦੀ। ਤੇ ਅੱਜ ਇਹ ਜਿਹੜੇ ਸਿੱਖ ਆ ਇਸ ਤਰ੍ਹਾਂ ਦੇ ਹੋ ਗਏ, ਉਹਦਾ ਰਮਜ਼ ਦਾ ਮਤਲਬ ਇਹ ਸੀ। ਤੇ ਜਿਨ੍ਹਾਂ ਨੂੰ ਗੁੱਸਾ ਮੈਨੂੰ ਵੀ ਆਇਆ, ਤੁਹਾਨੂੰ ਵੀ, ਜਿਨ੍ਹਾਂ ਸੁਣਿਆ ਉਹਨੂੰ ਵੀ। ਪਰ ਗੁਰਸਿੱਖੋ, ਸਾਨੂੰ ਵੀ ਆਪਣੇ ਅੰਦਰ ਕੋਈ ਝਾਤੀ ਮਾਰਨੀ ਚਾਹੀਦੀ ਹੈ। ਜਿਸ ਤਰ੍ਹਾਂ ਸਾਡੇ ਗੁਰਸਿੱਖ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਅੱਜ ਇਲੈਕਸ਼ਨ ਹੋਈ ਆ, 2-4 ਦਿਨ ਹੋ ਗਏ ਗੁਰਦੁਆਰਾ ਸਾਹਿਬਾਂ ਦੀ, ਉੱਥੇ ਕਮੇਟੀਆਂ ਛੋਟੀਆਂ ਦੀ ਹੋਈ ਆ ਤੇ ਜ਼ਿਆਦੇ ਗੁਰਸਿੱਖਾਂ ਨੇ ਅੱਗੇ ਉਹਨਾਂ ਦੇ ਨਾਮਜ਼ਦਗੀ ਪੇਪਰ ਨਹੀਂ ਭਰੇ ਕਿ ਜਿਹੜੇ ਬੰਦੇ ਖਲੋਤੇ ਆ ਗੁਰਸਿੱਖ ਨੇ, ਅਸੀਂ ਇਹਨਾਂ ਦੇ ਉਲਟ ਕਿਉਂ ਇਸ ਤਰ੍ਹਾਂ ਕੰਮ ਕਰੀਏ। ਤੇ ਫਿਰ ਬਾਰ-ਬਾਰ ਇੱਕੋ ਚੀਜ਼ ਆਉਂਦੀ ਹੈ ਕਿ ਜਦੋਂ ਪੰਜਾਬ ਦੇ ਵਿੱਚ ਇਹ ਗਿਰਾਵਟ ਸਾਡੇ 'ਚ ਆਈ, ਜਿੱਥੋਂ ਉਹਨੂੰ ਇਹ ਸਾਡੀ ਗੱਲ ਕਰਨ ਦਾ ਜਿੱਥੋਂ ਉਹਦਾ ਇਹ ਨਜ਼ਰੀਆ ਬਣਿਆ ਜਾਂ ਉਹਨੇ ਜਿਹੜੇ ਨਜ਼ਰੀਏ ਨਾਲ ਸਾਨੂੰ ਵੇਖਿਆ, ਜਿਨ੍ਹਾਂ ਨੇ ਜ਼ਿਆਦਾ ਸਮਾਂ ਰਾਜ ਕੀਤਾ ਉਹਨਾਂ ਨੇ ਸਾਡੇ ਵਿੱਚ ਇਹ ਗਿਰਾਵਟਾਂ ਲਿਆਂਦੀਆਂ।
ਪਰ ਪੰਨੂ ਸਾਹਿਬ, ਜਿੱਥੇ ਤੁਸੀਂ ਨਜ਼ਰੀਏ ਦੀ ਗੱਲ ਕੀਤੀ ਆ, ਜਿਨ੍ਹਾਂ ਨੂੰ ਇਤਿਹਾਸ ਬਾਰੇ ਜਾਣੂ ਆ ਉਹ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਪਰ ਆਹ ਇੱਕ ਮਜ਼ਾਕ ਦਾ ਪਾਤਰ ਬਣਿਆ ਜਿਹੜੇ 12 ਵਜੇ ਤੱਕ ਦਾ, ਇਹਦੇ ਥੋੜ੍ਹਾ ਚਾਨਣਾ ਪਾਓ। ਜਿਨ੍ਹਾਂ ਲੋਕਾਂ ਨੂੰ ਨਹੀਂ ਇਸ ਬਾਰੇ ਪਤਾ ਉਹਨਾਂ ਥੋੜ੍ਹਾ ਜਿਹਾ ਚਾਨਣਾ ਪਾਓ ਵੀ ਆਹ 12 ਵਜੇ ਕਿਉਂ ਵੱਜਦੇ ਨੇ 12, ਕਿ ਖੁਦਾ ਦਾ ਵਾਸਤਾ ਫਿਰ ਦੁਬਾਰਾ 12 ਨਾ ਵੱਜਣ, ਇਸ ਕਰਕੇ ਤੁਸੀਂ ਥੋੜ੍ਹਾ ਜਾਣੂ ਕਰਵਾਓ ਇਹਨਾਂ ਨੂੰ।
ਮੈਂ ਤੁਹਾਨੂੰ ਪਹਿਲਾਂ ਹੀ ਇਹ ਦੱਸ ਚੁੱਕਾ ਵਾਂ ਕਿ ਰਾਤ ਨੂੰ 12 ਵਜੇ ਸਿੰਘ ਹੀ ਜਿਹੜੇ ਉਹ ਜਦੋਂ ਜਾਂਦੇ ਸੀ, ਜਿਹੜੀ ਗੱਲ ਦਾ ਤੁਸੀਂ ਚਾਨਣਾ ਆਂਦਾ ਉਹਦਾ ਮੈਂ ਜ਼ਰੂਰ ਇਸ ਨੂੰ ਖੋਲਾਂਗਾ। ਮੈਂ ਉੱਧਰ ਹੀ ਆ ਰਿਹਾ ਸਾਂ। ਹੁਣ ਜਿਵੇਂ ਉੱਥੇ ਇਲੈਕਸ਼ਨ ਹੋਈ ਤਾਂ ਉਹਨਾਂ ਇੱਕ ਸਿਲੈਕਸ਼ਨ ਦਾ ਜਿਹੜਾ ਆਵਾਜ਼ਾ ਸੀ ਉਹ ਭੇਜਿਆ। ਇਸੇ ਤਰ੍ਹਾਂ ਜਦੋਂ ਇੱਕੋ ਪਰਿਵਾਰ ਸਾਡੇ ਪੰਜਾਬ ਦੇ ਉੱਤੇ ਜ਼ਿਆਦਾ ਚਿਰ ਪੰਥ ਦਾ ਨਾਂ ਲੈ ਕੇ ਰਾਜ ਕਰਦਾ ਰਿਹਾ ਤੇ ਉਹਨੇ ਸਿੱਧਾ ਧਾਰਮਿਕ ਪੱਖ ਜਿੱਥੋਂ ਇਹ 12 ਜਿਹੜੇ ਵਜੇ ਦਾ ਇਹ 12 ਵੱਜਣ ਵਾਲਾ ਦਾ ਟਾਈਮ ਮਸ਼ਹੂਰ ਹੋਇਆ ਵਾ, ਉਸ ਚੀਜ਼ ਨੂੰ ਕਿਤੇ ਉਹਨੇ ਬਹੁਤ ਵਧੀਆ ਬਹੁਤ ਦੂਰ ਮਤਲਬ ਉਹਨੂੰ ਨਜ਼ਰਅੰਦਾਜ਼ ਕੀਤਾ। ਕਿਉਂ ਕਿ ਜਿਸ ਤਰ੍ਹਾਂ ਜਦ ਸਾਡੇ ਗੁਰਦੁਆਰਾ ਸਾਹਿਬਾਂ ਵਿੱਚ ਜਿਹੜੇ ਸਾਡੇ ਆਗੂ ਚੁਣੇ ਜਾਂਦੇ ਆ, ਉਹ ਸਭ ਤੋਂ ਜ਼ਿਆਦੀਆਂ ਗਲਤੀਆਂ ਆਪ ਕਰਦੇ ਨੇ। ਜਿਹੜੇ ਸਾਡੇ ਧਰਮੀ ਆਗੂ ਨੇ, ਸੰਘਰਸ਼ ਕਰਨ ਵਾਲੇ, ਉਹ ਤੇ ਕਰੀ ਜਾ ਰਹੇ ਆ, ਜੇਲ੍ਹਾਂ 'ਚ ਰੋਲਣ ਡਏ ਆ। ਜਨਰਲ ਵੈਦਿਆ ਵਰਗਿਆਂ ਤੋਂ ਬਦਲੇ ਲੈਣੇ, ਹਰਮੰਦਰ ਸਾਹਿਬ ਦਾ ਬਦਲਾ ਲੈਣਾ, ਜਾਂ ਹੋਰ ਅਨੇਕਾਂ ਵੀਰ ਸਾਡੇ ਸ਼ਹੀਦ ਹੋ ਗਏ ਨੇ। ਗੁਰਸਿੱਖ ਕਈ ਹਾਲੇ ਤਾਈਂ ਫਾਂਸੀਆਂ ਦੇ ਤਖਤਿਆਂ ਦੇ ਉੱਤੇ ਲਟਕਣ ਡਏ ਨੇ। ਪਰ ਵੇਖੋ, ਜਿਹੜੀ ਤੁਸੀਂ ਆਂਦੇ ਵੀ ਅਸੀਂ ਕਿਹਨੂੰ ਜਾ ਰਹੇ ਹਾਂ, ਕੀ ਹੋ ਰਿਹਾ, ਕਿਉਂ ਇਦਾਂ ਹੁੰਦਾ ਵਾ ਇਹ? ਜਦੋਂ ਇਹਨਾਂ ਨੇ ਧਰਮ ਦੇ ਉੱਤੇ ਜ਼ਿਆਦਾ ਕੀ ਕੀਤਾ, ਇੱਕ ਪਾਰਟੀ ਬਣਾ ਕੇ, ਅਕਾਲੀ ਬਣਾ ਕੇ, ਇੱਕ ਵਰਕਰਾਂ ਨੂੰ ਆਪਣੀਆਂ ਜਿਹੜੀਆਂ ਟਿਕਟਾਂ ਸੀ ਉਹ ਦੇ ਦਿੰਦੇ ਆ। ਫਿਰ ਉਹ ਜਦੋਂ ਜਿੱਤਦੇ ਨੇ ਤੇ ਅੱਜ ਤੁਸੀਂ ਉਹ 12 ਵੱਜਣ ਵਾਲਾ ਜਿਹੜਾ ਮੁਹਾਵਰਾ ਜਿਹੜਾ ਉਹਨੂੰ ਅੱਜ ਇਹ ਟਾਈਮ ਮਿਲਿਆ, ਉਹ ਇਸੇ ਕਰਕੇ ਹੀ ਮਿਲਿਆ ਇਹ ਗੱਲ ਆਖਣ ਦਾ। ਤੇ ਦਿੱਲੀ ਕਮੇਟੀ ਉਹਦੇ ਕਰੋੜਾਂ ਰੁਪਈਏ ਦੇ ਪ੍ਰਧਾਨ ਦੇ ਉੱਤੇ ਜਿਹੜੇ ਉਹ ਕੇਸ ਚੱਲਣ ਡਏ ਆ। ਸ਼੍ਰੋਮਣੀ ਕਮੇਟੀ ਸਾਡੀ ਇਹ ਨਹੀਂ, ਅਸੀਂ ਗੁਰਸਿੱਖ ਆ, ਸਾਡੀ ਸ਼ਹੀਦਾਂ ਦੀ ਜਮਾਤ ਆ, ਉਹ ਭਗਤਾਂ ਦੀ ਜਮਾਤ ਆ। ਅਸੀਂ ਖੁਦ ਆਪ ਅਕਾਲੀ ਹਾਂ, ਅਕਾਲ ਪੁਰਖ ਦੇ ਪੁਜਾਰੀ ਹਾਂ। ਪਰ ਜਿਹੜੇ ਸਾਡੇ ਆਗੂ ਬਣ ਜਾਂਦੇ ਨੇ, ਉਹਨੇ 12 ਵੱਜਣ ਦਾ ਸਮਾਂ ਕਿਉਂ ਦੱਸਿਆ? ਉਹਨੂੰ ਪਤਾ ਸੀ ਕਿ ਜਿਹੜੇ ਲੋਕ ਇਹ ਅੱਗੇ ਅੱਗੇ ਤੁਰੇ ਫਿਰਦੇ ਨੇ, ਇਹਨਾਂ ਨੇ ਹੀ ਕੱਲ ਨੂੰ ਸਾਡੇ ਤੇ ਬਿਆਨ ਦੇਣੇ ਨੇ, ਤੇ ਦਿੱਤੇ ਵੀ ਉਹਨਾਂ ਨੇ। ਗੁਰਸਿੱਖ ਤੇ ਘੱਟ ਬੋਲੇ ਨੇ। ਜਿਹੜੇ ਗੁਰਸਿੱਖ ਆਪਦੀ ਕਿਰਤ ਕਰਨ ਵਾਲੇ ਆ ਜਾਂ ਵਿਦਵਾਨ ਆ, ਉਹਨਾਂ ਨੇ ਇਸ ਚੀਜ਼ ਨੂੰ ਨੇੜਿਓਂ ਨਹੀਂ ਲਿਆ। ਉਹਨਾਂ ਸੋਚਿਆ ਵੀ ਬੋਲਦੀ ਆ ਤੇ ਬੋਲੀ ਜਾਵੇ। ਪਰ ਇਹ ਜਿਹੜੇ ਸਿਆਸੀ ਲੋਕ ਆ, ਜਿਵੇਂ ਦਿੱਲੀ ਦਾ ਪ੍ਰਧਾਨ, ਉਹਨੇ ਬਿਆਨ ਦਿੱਤਾ। ਵੇਖੋ, ਇਹਨਾਂ ਧਰਮ ਦੇ ਵਿੱਚ ਸਿਆਸਤ ਦੇ ਉੱਤੇ ਹੈਵੀ ਹੋ ਗਈ। ਮੈਂ ਉਹਦੇ ਨਾਲ ਟੈਲੀਫੋਨ ਤੇ ਸਵੇਰੇ ਗੱਲ ਵੀ ਕੀਤੀ ਵੀ ਇਹ ਗੱਲ ਕਰਨ ਦਾ ਮੌਕਾ ਤੇ ਭਾਈ ਤੁਸੀਂ ਦਿੱਤਾ ਵਾ। ਕਰੋੜਾਂ ਰੁਪਈਏ ਦੇ ਘਪਲੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 328 ਸਰੂਪ ਨਾ ਮਿਲਣੇ, ਉਹਦੀ ਭੇਟਾ ਚੋਰੀ ਹੋ ਜਾਣੀ। ਇਹ ਤੋਂ ਬਾਅਦ ਹੋਰ ਕਿਹੜੀ ਉਹਨੂੰ ਗੱਲ ਕਰਨ ਦਾ ਮੌਕਾ ਮਿਲਣਾ ਸੀ? ਜੇਕਰ ਸੌਦਾ ਸਾਧ ਨੂੰ ਮਾਫੀ ਸੰਗਤਾਂ ਦੇ ਪੈਸੇ ਦੇ ਕੇ ਜਿਹੜਾ ਬਲਾਤਕਾਰੀ ਬੰਦਾ ਵਾ, ਉਹਦੀਆਂ ਵੋਟਾਂ ਦੀ ਖਾਤਰ ਇਹ ਕੰਮ ਕਰਾ ਦੇਣਾ। ਜੇ ਇਹ ਸਾਰੇ ਕੰਮ ਹੋਏ, ਪੰਜਾਂ ਪਿਆਰਿਆਂ ਨੂੰ ਬੇਇੱਜ਼ਤ ਕਰਕੇ ਉੱਥੋਂ ਕੱਢਣਾ, ਇਹ ਕੋਈ ਗੱਲਾਂ ਕਰਨ ਵਾਲੀਆਂ ਨਹੀਂ ਸੀ। ਕਿੰਨੇ ਘਪਲੇ ਇੱਥੇ ਸਾਡੇ ਲਾਗੇ ਹੀ ਇੱਕ ਹੋਇਆ ਵਾ, ਉਹ ਦੱਸਦੇ ਮੈਨੇਜਰ ਰਜਿਸਟਰ ਚੁੱਕ ਕੇ ਭੱਜ ਗਿਆ। ਇਹ ਤੋਂ ਅਗਾੜੀ ਗੱਲ ਕੀ ਹੋ ਸਕਦੀ ਹੈ? ਇਹ ਜਿਹੜੇ ਘਪਲੇ ਉੱਤੇ ਦੱਸਦੇ, ਇੰਨਾ ਵੀ ਸੁਣਨ ਚ ਆਇਆ ਵੀ 3 ਕਰੋੜ 28 ਲੱਖ ਰੁਪਈਆ ਹੀ ਨਹੀਂ ਜਮ੍ਹਾਂ ਕਰਾਇਆ ਗਿਆ ਗੁਰਦੁਆਰੇ ਸਾਹਿਬ ਦਾ। ਇਹ ਗੱਲਾਂ ਜਿਹੜੀਆਂ
ਇਹਨਾਂ ਪਿੱਛੇ ਕਿਹੜੀ ਸਿਆਸਤ ਕੰਮ ਕਰ ਰਹੀ ਹੈ?
ਇਹਨਾਂ ਤੇ ਸਿਰਫ ਜਿਹੜਾ ਸਾਡੀ ਸਿਆਸਤ ਧਰਮ ਦੇ ਉੱਤੇ ਹੈਵੀ ਹੋ ਗਈ, ਜਿਹੜੀ ਉਹ ਗੱਲ ਕਰ ਰਹੀ ਆ ਵੀ 12 ਦੀ। ਹੋਰ ਕੁਰਬਾਨੀ ਵਾਲਿਆਂ ਦਾ ਤਾਂ ਉਹ ਅਫਸਰ ਰਹੀ ਆ, ਉਹਨੂੰ ਵੀ ਪਤਾ ਵਾ ਵੀ ਜਿਹੜੇ ਕੁਰਬਾਨ ਹੋਣ ਵਾਲੇ ਉਹ ਤੇ ਅੱਗੇ ਨਾਲੋਂ ਨਰੋਏ ਹੋਏ ਸਿੱਖ। ਹਰ ਕੰਮ ਸਿੱਖਾਂ ਨੇ ਵੱਧ ਚੜ੍ਹ ਕੇ ਕੀਤਾ ਪਹਿਲਾਂ ਨਾਲੋਂ। ਸੀ ਨਹੀਂ ਕੀਤੀ। ਕਿੰਨੇ ਸਿੱਖ ਅੰਦਰ ਆ, ਕਿਸੇ ਨੇ ਭੀਖ ਨਹੀਂ ਮੰਗੀ ਫਾਂਸੀ ਦੀ।
ਉਹਨੇ ਇਹਨਾਂ ਲਈ ਵੇਖ ਕੇ, ਜਿਹੜੇ ਰਾਜ ਭਾਗ ਅੱਲੇ ਵੱਧਦੇ ਆ, ਇਹਨਾਂ ਲਈ ਵੇਖ ਕੇ ਉਹ ਗੱਲ ਕੀਤੀ ਆ ਕਿ ਏਡੇ ਇਹ ਪਿੱਛੇ ਜਾ ਚੁੱਕੇ ਨੇ ਆਪਣੀਆਂ ਆਦਤਾਂ ਤੋਂ, ਵੀ ਇਹਨਾਂ ਦੀ ਆਹ ਕੰਮ ਆ ਜਿਹੜਾ ਸਮਾਂ ਇਸ ਤਰ੍ਹਾਂ ਹੋ ਗਿਆ ਵਾ ਕਿਤੇ ਕੁਛ।
ਆਪਣੇ ਜਿਹੜੇ ਧਾਰਮਿਕ ਜਥੇਬੰਦੀਆਂ ਵੱਲੋਂ ਜਿਹੜੀਆਂ ਉਹਨਾਂ 'ਚ ਆਹ ਰੋਸ ਪਾਇਆ ਜਾ ਰਿਹਾ ਕਿ ਜਿਹੜੇ 12 ਵਜੇ ਦਾ ਜਿਹੜਾ ਇਤਿਹਾਸ ਆ, ਆਹ ਪੁਰਾਤਨ ਇਤਿਹਾਸ ਹੈਗਾ ਕਿ ਜਦੋਂ ਮੈਂ ਰਾਤ 12 ਵਜੇ ਜਾ ਕੇ ਹਮਲਾ ਕਰਕੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਬਚਾ ਕੇ ਲੈ ਕੇ ਆਉਂਦੇ ਸੀਗੇ, ਉਸ ਸਮੇਂ ਦਾ ਇਤਿਹਾਸ ਆ, ਉਸ ਤੋਂ ਥੋੜ੍ਹਾ ਜਿਹਾ ਜਾਣੂ ਪਾਓ।
ਇਹ ਜਿਹੜੇ ਜੋ ਅਫਸਰ ਲੋਕ ਜਾਂ ਜਿਹੜੇ ਲੀਡਰ ਲੋਕ ਨੇ ਨਾ, ਇਹ ਸਾਨੂੰ ਧਾਰਮਿਕ ਲੋਕਾਂ ਨੂੰ ਤੇ ਸਮਝਦੇ ਹੀ ਕੱਖ ਨਹੀਂ। ਇਹਨਾਂ ਇਰਾਦਾ ਇਹਦੇ ਮਰਨ ਮਰਾਉਣ ਵਾਲੇ ਲੋਕ, ਇਹੋ ਜਿਹੀ ਛੇੜ ਛੇੜੋ ਤੇ ਇਹ ਭੜਕ ਉੱਠਣਗੇ।
ਹੂੰ ਹੂੰ
ਪਰ ਹੁਣ ਸਿੱਖ ਦੂਰ ਅੰਦੇਸ਼ੀ ਦਾ ਜਿਸ ਤਰ੍ਹਾਂ ਤੁਹਾਡਾ ਹੀ ਕੋਈ ਪ੍ਰੋਗਰਾਮ ਇਹਦਾ, ਉਹ ਆਪਾਂ ਨੂੰ ਸੁਣੇਗਾ ਤੇ ਇਸ ਗੱਲ ਵੱਲੇ ਗੌਰ ਕਰੇਗਾ, ਧਿਆਨ ਦੇਵੇਗਾ। ਉਹਨੇ ਗੱਲ ਇਹਨਾਂ ਦੀ ਕੀਤੀ ਆ ਵੀ ਅੱਜ ਇਹਨਾਂ ਦੀ ਹਾਲਤ ਕੀ ਬਣੀ ਪਈ ਆ। ਗੱਲ ਸਾਰੀ ਕੌਮ ਨੂੰ ਉਹ ਚਲੇਗੀ, ਉਹਦਾ ਫਾਇਦਾ ਇਹ ਸਿਆਸੀ ਲੋਕ ਧਰਮੀਆਂ ਦਾ ਲੈ ਜਾਂਦੇ ਆ।
ਹੂੰ
ਜਦੋਂ ਇਸ ਤਰ੍ਹਾਂ ਹੁੰਦੀ ਆ, ਅੱਗੇ ਬਿਆਨ ਦੇਣ ਨੂੰ ਇਹ ਹੁੰਦੇ ਆ, ਵਾਹ ਵਾਹ ਇਹ ਖੱਟਦੇ ਆ, ਫਿਰ ਹੁੰਦੇ ਖੁਦ ਗਲਤ ਆ। ਜਿਸ ਤਰ੍ਹਾਂ ਤੁਸੀਂ ਆਪਾਂ ਦੋ ਤਿੰਨ ਮੁੱਦੇ ਪਿਛਲੇ ਵੇਖੇ, ਹੁਣ ਹੀ ਤੁਸੀਂ ਲਾ ਲਓ, ਜਿਹੜੇ 12 ਵਜੇ ਦੇ ਸਮੇਂ ਨੂੰ ਅਜੇ ਤਾਈਂ ਕਾਇਮ ਰੱਖਦੇ, ਉਹ ਤੇ ਬੰਦੀ ਬਣੇ ਪਏ ਅੰਦਰ ਨੇ। ਇਹਨਾਂ ਲੋਕਾਂ ਨੇ ਕੀ ਕੀਤਾ, ਅਕਾਲ ਤਖਤ ਤੇ ਲਿਜਾ ਕੇ ਲੋਕਾਂ ਦੀ ਲਾਲਾ ਲਾਲਾ ਕਰਾਤੀ। ਅਕਾਲ ਤਖਤ ਤੋਂ ਰਾਜੋਆਣੇ ਦੀ ਭੈਣ ਨੂੰ ਸੀਟ ਦੇਤੀ ਆ ਜੀ, ਉਹਨੂੰ ਮੈਂਬਰ ਪਾਰਲੀਮੈਂਟ ਬਣਾ ਦਿਓ, 12 ਵਜਾਉਣ ਵਾਲੇ ਜਿਹੜੇ ਉਹਨਾਂ ਨੂੰ ਬਾਹਰ ਕੱਢਾਂਗੇ।
ਹੂੰ ਅੱਛਾ।
ਇਹਨਾਂ ਨੂੰ ਚੰਗੇ ਹੋਣ ਇਨਸਾਨ ਤੇ ਪੁੱਛਣ ਵੀ ਭਾਈ ਸੁਖਬੀਰ ਸਿੰਘ ਬਾਦਲ ਉੱਥੇ ਸਾਡੇ ਜਿਹੜਾ ਉਹ ਚੁਣਿਆ ਗਿਆ ਉੱਥੋਂ ਦਾ ਨੇਤਾ, ਪਾਰਲੀਮੈਂਟ ਦਾ ਮੈਂਬਰ ਆ, ਇਸੇ ਤਰ੍ਹਾਂ ਉਹਦੇ ਘਰ ਵਾਲੀ ਵੀ ਪਾਰਲੀਮੈਂਟ ਦੀ ਮੈਂਬਰ ਆ। ਇਹ ਦੋ ਜਾ ਕੇ ਕਿਉਂ ਨਹੀਂ ਆਵਾਜ਼ ਉਠਾਉਂਦੇ?
ਹੂੰ ਹੁਣ ਆਵਾਜ਼ ਤੇ ਉਠਾ ਰਹੇ ਆ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ।
ਤੀਜੇ ਦੀ ਐਡੀ ਕੀ ਲੋੜ ਪੈ ਗਈ?
ਹੁਣ ਸੁਖਬੀਰ ਬਾਦਲ ਵੱਲੋਂ ਵੀ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ।
ਗੁਰਪਿੰਦਰ ਸਿੰਘ ਜੀ, ਇਹ ਸਵਾਲ ਨਹੀਂ ਬਣਦਾ। 10 ਸਾਲ ਇਹਨਾਂ ਦੀ ਸਰਕਾਰ ਚੱਲੀ ਆ ਤੇ 10 ਸਾਲ ਜਦੋਂ ਵੀ ਕੋਈ ਸਿੱਖ ਆਂਦਾ ਸੀ ਕਿ ਬਾਹਰਲੀਆਂ ਜੇਲ੍ਹਾਂ ਦੇ ਚਲੋ ਉਹਨਾਂ ਨੂੰ ਘਰਦਿਆਂ ਨੂੰ ਮਿਲਣਾ ਸੌਖਾ ਹੋ ਜਾਊਗਾ, ਪੰਜਾਬ ਦੇ ਵਿੱਚ ਪੰਜਾਬੀ ਬੋਲਦੇ ਅਫਸਰ ਨੇ, ਸਾਡੇ ਬੱਚੇ ਸੌਖੇ ਰਹਿਣਗੇ ਜਿਨ੍ਹਾਂ ਨੂੰ ਲੰਮੀਆਂ ਸਜ਼ਾਵਾਂ ਹੋਈਆਂ ਨੇ।
ਹੂੰ ਹੂੰ
ਪਰ ਇਹ ਤੇ ਕਹਿੰਦੇ ਸੀ ਵੀ ਉਹ ਅੱਤਵਾਦੀ ਹੈ ਤੇ ਪੰਜਾਬ ਦਾ ਖੱਲਰ ਪੈ ਜਾਣਾ। 10 ਸਾਲ ਰਹੇ, ਕਿਸੇ ਸਿੱਖ ਨੂੰ ਇਹਨਾਂ ਪੰਜਾਬ ਦੀ ਜੇਲ੍ਹ 'ਚ ਆਉਣ ਦਿੱਤਾ?
ਕੋਈ ਆਵਾਜ਼ ਨਹੀਂ ਉਠਾਈ ਇਹਨਾਂ ਨੇ। ਹੂੰ
ਛੱਡਣ ਵਾਲੀ ਤੇ ਗੱਲ ਦੂਰ ਦੀ ਰਹੀ।
ਹੂੰ ਹੂੰ
ਫਿਰ ਕਦੋਂ ਦਾ ਜਿਹੜੇ ਇਹਨਾਂ ਦੇ ਹਾਰੇ ਹੋਏ ਬੰਦੇ ਆ, ਭੁੰਦੜ ਵਰਗੇ, ਢੀਂਡਸੇ ਵਰਗੇ, ਉਹਨਾਂ ਹਾਰਿਆਂ ਬੰਦਿਆਂ ਨੂੰ ਇਹ ਰਾਜ ਸਭਾ ਦਾ ਮੈਂਬਰ ਬਣਾ ਕੇ ਦਿੱਲੀ ਭੇਜਦੇ ਰਹੇ।
ਹੂੰ
ਆਪ ਸੁਖਬੀਰ ਸਿੰਘ ਬਾਦਲ ਕਦੋਂ ਦਾ ਮੈਂਬਰ ਪਾਰਲੀਮੈਂਟ, ਇਹਦੇ ਘਰ ਵਾਲੀ ਉੱਥੇ ਮਿਨਿਸਟਰ ਰਹੀ।
ਹੂੰ ਹੂੰ
ਇਹਨਾਂ ਕਦੀ ਉਹਨਾਂ ਦੇ ਨਾਲ ਗੱਲ ਕੀਤੀ ਆ ਕਿ ਸਾਡੇ ਬੱਚੇ ਆ, ਜੇ ਕੋਈ ਤੁਸੀਂ ਮੰਨ ਲਓ ਅਸੀਂ ਗਲਤੀ ਮੰਨ ਜਾਂਦੇ ਆ, ਉਹਨਾਂ ਦੇ ਇੱਕ ਧਰਮ ਦੀ ਖਾਤਰ ਜਜ਼ਬਾਤ ਪਿਆਰ ਦੇ ਜਗਾ ਕੇ ਤੇ ਆਪਣੀ ਕੌਮ ਲਈ ਇਹ ਜਿਹੜੇ ਬਦਲੇ ਸਾਰੇ ਲਏ।
ਹੂੰ ਹੂੰ
ਤੇ ਅਸੀਂ ਉਹਨਾਂ ਦੀ ਥਾਂ ਮਾਫੀ ਮੰਗਦੇ ਹਾਂ, ਸਾਡੇ ਬੱਚਿਆਂ ਨੂੰ ਪੰਜਾਬ 'ਚ ਹੀ ਘੱਲ ਦਿਓ।
ਹੂੰ ਹੂੰ
ਇਹ ਸਿਰਫ ਆਪਣੀ ਡਿੱਗੀ ਹੋਈ ਸ਼ਾਖ ਨੂੰ ਲੋਕਾਂ ਨੂੰ ਉੱਲੂ ਬਣਾ ਰਹੇ ਆ। ਪਰ ਅੱਜ ਕੱਲ੍ਹ ਮੀਡੀਆ ਬੜਾ ਤੇਜ਼ ਹੋ ਗਿਆ, ਹਰ ਬੰਦਾ ਜਿਹੜਾ ਉਹ ਅੱਗੇ ਸੱਚ ਬੋਲ ਰਿਹਾ ਵਾ। ਹੁਣ ਇਹਨਾਂ ਨੂੰ ਕਿਸ ਤਰ੍ਹਾਂ ਇਹ ਜਾਗ ਆਈ ਹੈ? ਹੁਣ ਉੱਥੇ ਰੌਲਾ ਪਾਉਂਦੇ ਇਹਨਾਂ ਦੇ ਕੋਈ ਆਖੇ ਨਹੀਂ ਲੱਗ ਰਿਹਾ। ਮੈਂ ਕੱਲ੍ਹ ਉਹ ਇਲੈਕਸ਼ਨ 'ਚੋਂ ਆਪ ਘੁੰਮ ਕੇ ਆਇਆ ਵਾਂ, ਮੈਂ ਵੇਖ ਕੇ ਤਾਂ ਇਹ ਸਿੱਖਾਂ ਦੀ ਇੱਕ ਨੁਮਾਇੰਦਗੀ ਕਰਦੀ ਜਮਾਤ ਆ, ਉੱਥੇ ਇੱਕ ਮੈਂਬਰ ਚੁਣ ਕੇ ਜਾਣਾ ਵਾ, ਕਿੰਨੀ ਕੁ ਉੱਥੇ ਗੱਲ ਆ, ਪਰ ਇਹਨਾਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ ਉੱਥੇ। ਕਹਿਣ ਤੋਂ ਭਾਵ ਲੋਕ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਆ ਕਿ ਦੋ ਪਾਰਲੀਮੈਂਟ ਤੇ ਤੁਸੀਂ ਉੱਥੇ ਜਾ ਕੇ ਲਾਉਣਾ ਧਰਨਾ, ਅਸੀਂ ਵੀ ਨਾਲ ਜਾ ਕੇ ਬਹਿੰਦੇ ਹਾਂ ਪਾਰਲੀਮੈਂਟ ਦੇ ਅੱਗੇ, ਦੋਵੇਂ ਜੀ ਜਾ ਕੇ ਬਹਿਣ, ਸਾਡੇ ਸਿੱਖ ਕਿਉਂ ਫੜੇ ਤੁਸੀਂ, ਕਦੋਂ ਦੇ ਬਣੇ ਆ ਇਹ? ਜੇ ਸਿਆਣੇ ਹੁੰਦੇ
ਅੱਜ ਜਦੋਂ ਸੱਤਾ ਦੇ ਵਿੱਚ ਸੀ ਉਦੋਂ ਤਾਂ ਕੋਈ ਇਹਨਾਂ ਨੇ ਆਵਾਜ਼ ਨਹੀਂ ਉਠਾਈ।
ਉਹ ਤਾਂ ਤੁਹਾਨੂੰ ਮੈਂ ਦੱਸ ਚੁੱਕਾ ਵਾਂ। ਉਹ ਸਾਰਿਆਂ ਨੂੰ ਪਤਾ, ਅਸੀਂ ਵੀ ਦੱਸਾਂਗੇ, ਲੋਕਾਂ ਨੂੰ ਵੀ ਪਤਾ ਵਾ ਉਹਨਾਂ ਗੱਲਾਂ ਦਾ। ਸੋ ਇਸ ਕਰਕੇ ਇਹਨਾਂ ਦਾ ਘੁੱਗੂ ਹੁਣ ਵੱਜ ਗਿਆ ਵਾ, ਇਹਨਾਂ ਨੂੰ ਕਿਸੇ ਪੁੱਛਣਾ ਨਹੀਂ ਆ। ਇਹ ਤੇ ਪਤਾ ਨਹੀਂ ਕੀ ਉਹ ਰਾਜੋਆਣੇ ਦੇ ਦਿਮਾਗ 'ਚ ਵੀ ਕੀ ਗੱਲ ਆਈ ਜਾਂ ਉਹਦੀ ਭੈਣ ਦੇ ਵੀ, ਵੀ ਜਿਹੜਾ ਇਹਨਾਂ ਦੀ ਸ਼ੀਟ ਤੇ ਬਦਕਿਸਮਤੀ ਨੂੰ ਖਲੋ ਗਏ ਆ। ਲੋਕ ਚੰਗੀ ਤਰ੍ਹਾਂ ਜਾਣਦੇ ਆ ਵੀ ਇਹ ਪਹਿਲਾਂ ਵੀ ਕੁਰਬਾਨੀ ਵਾਲਿਆਂ ਨੂੰ ਵੇਚਦੇ ਰਹੇ ਆ ਤੇ ਹੁਣ ਵੀ ਇਹ ਕੁਰਬਾਨੀ ਵਾਲਿਆਂ ਦਾ ਮੁੱਲ ਲੈਣਗੇ। ਇਸ ਕਰਕੇ ਜੇ ਮੰਨ ਲਓ ਜਿਹੜਾ ਪਹਿਲਾ ਸਿੱਖ ਅਸੀਂ ਉੱਥੋਂ ਬਾਹਰ ਕਢਾਇਆ ਸਿਮਰਨਜੀਤ ਮਾਨ, ਕੀ ਉਹ ਨਹੀਂ ਬੋਲੂਗਾ ਜਾ ਕੇ?
ਹੂੰ ਹੂੰ
ਉਹਨੇ ਤੇ ਮੋਰਚਾ ਲਾਇਆ ਉੱਥੇ, ਮੇਰਾ ਸਾਲ ਡੇਢ ਸਾਲ ਆ, ਰੋਜ਼ ਉੱਥੇ ਗ੍ਰਿਫਤਾਰੀਆਂ ਹੋਣ ਡਈਆਂ ਇਸੇ ਸੰਬੰਧ 'ਚ। ਫਿਰ ਉਹ ਹਰ ਬੰਦਾ ਜਦੋਂ ਵੀ ਕੋਈ ਕੌਮ ਦੇ ਉੱਤੇ ਗੱਲ ਆਉਂਦੀ, ਉਹ ਆਵਾਜ਼ ਉਠਾਉਂਦਾ ਵਾ। ਇਸ ਕਰਕੇ ਇਹਨਾਂ ਦੇ ਜਿਹੜੇ ਇਹ ਕੰਮ ਨੇ, ਇਹ ਐਤਕੀ ਨਹੀਂ ਚੱਲਣੇ, ਲੋਕ ਸਮਝ ਚੁੱਕੇ ਆ। ਇਹਨਾਂ ਬੰਦਿਆਂ ਨੇ ਹੀ ਇਹ ਸਾਨੂੰ ਉਸ ਔਰਤ ਨੂੰ ਮੌਕਾ ਦਿੱਤਾ ਇਹ ਗੱਲ ਕਰਨ ਦਾ, ਕਿਰਨ ਬੇਦੀ ਨੂੰ ਇਹਨਾਂ ਬੰਦਿਆਂ ਨੇ ਹੀ ਮੌਕਾ ਦਿੱਤਾ।
ਕਿਰਨ ਬੇਦੀ ਨੂੰ।
ਸਿੱਖਾਂ ਨੂੰ ਸਮਝਣਾ ਚਾਹੀਦਾ। ਧਰਮੀ ਲੋਕੋ, ਤੁਸੀਂ ਤੇ ਕੁਰਬਾਨੀ ਦੇਣ ਵਾਲੇ ਜੇ। ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੌਮ ਸਾਜੀ ਹੈ, ਉਹ ਤੇ ਪਹਿਲਾਂ ਸੀਸ ਲੈ ਕੇ, ਸੀਸ ਲੈ ਕੇ ਤੇ ਫਿਰ ਕੌਮ ਬਣਾਈ। ਇਹ ਹਾਰਨ ਵਾਲੀ ਕੌਮ ਥੋੜਾ ਵਾ। ਹੁਣ ਅਸੀਂ ਇਸ ਕਰਕੇ ਧਰਮਾਂ ਦੇ ਵਿੱਚ, ਕੌਮਾਂ ਦੇ ਵਿੱਚ ਜ਼ਿਆਦੀਆਂ ਵੰਡੀਆਂ ਨਾ ਪਾਈਏ। ਵੇਖੋ, ਜੇ ਕੋਈ ਕੌਮ ਦੀ ਵਾਕਿਆ ਸਾਨੂੰ ਰੋਸ ਆਉਂਦਾ, ਮੈਂ ਵੀ ਸਿੱਖ ਕੌਮ ਦਾ ਬੱਚਾ, ਗੁਰਪਿੰਦਰ ਸਿੰਘ ਜੀ, ਤੁਸੀਂ ਵੀ ਸਿੱਖ ਕੌਮ ਦੇ ਬੱਚੇ ਜੇ, ਵੀ ਸਾਡੀ ਕੌਮ ਨੂੰ ਕੋਈ ਕਿਉਂ ਇਸ ਤਰ੍ਹਾਂ ਕਰੇ। ਪਰ ਦੂਰ ਅੰਦੇਸ਼ੀ ਨਾਲ ਸੋਚੀਏ ਤੇ ਸਾਡਾ ਜਿਹੜਾ ਗੁਰੂ ਆ, ਉਹ ਇੱਕ ਬਲੀ ਦੇਣ ਵਾਲਾ ਗੁਰੂ ਆ। ਉਹਨੇ ਤੇ ਸਾਰੇ ਹੀ ਧਰਮ ਬਚਾਏ, ਸਾਰੀਆਂ ਕੌਮਾਂ ਨੂੰ ਉਹ ਇੱਕ ਝੰਡੇ ਥੱਲੇ ਪਰੋਂਦਾ ਸੀ। ਮੈਂ ਤੀਜਾ ਪੰਥ ਚਲਾਊਂ। ਇਹ ਸਾਰੇ ਜਿੰਨੇ ਦਸ਼ਮੇਸ਼ ਪਿਤਾ ਨੇ ਆਖਿਆ ਸੀ, ਇਹ ਜਿਹੜੇ ਨੇ ਇਹ ਮਤਲਬ ਨਹੀਂ ਰਹੇ, ਮਾਨਸਿਕ ਤੌਰ ਤੇ ਕਮਜ਼ੋਰ ਹੋ ਗਏ ਨੇ। ਇਸ ਕਰਕੇ ਉਹਨੇ ਤੀਜੀ ਕੌਮ ਸਾਜੀ ਸੀ ਤੇ ਇਹ ਬੀਬੀ ਨੇ ਚੰਗਾ ਕੀਤਾ, ਮਾਫੀ ਵੀ ਮੰਗ ਲਈ ਆ। ਤੇ ਸੋ ਇਸ ਕਰਕੇ ਇਹੋ ਜਿਹੇ ਇਸ਼ੂਆਂ ਨੂੰ ਫਟਾਫਟ ਨਹੀਂ ਉਠਾਉਣਾ ਚਾਹੀਦਾ। ਪਹਿਲਾਂ ਸਾਨੂੰ ਆਪਣੇ ਘਰ 'ਚ ਵੀ ਝਾਤੀ ਮਾਰਨੀ ਚਾਹੀਦੀ ਆ ਕਿ ਜਿਹੜੇ ਸਾਨੂੰ ਸਾਡੇ ਵੱਡੇ ਵਡੇਰੇ ਜਾਂ ਇਹ ਜਿਹੜੇ ਸਾਡੇ ਤੇ ਰਾਜ ਭਾਗ ਕਰਨ ਵਾਲੇ ਲੋਕ ਆ, ਸਾਨੂੰ ਸ਼ਦਾਈ ਬਣਾ ਰਹੇ ਆ, ਇਹਨਾਂ ਦਾ ਸਫਾਇਆ ਕਰੀਏ, ਕਦੀ ਵੀ ਸਾਡੇ ਤੇ ਕੋਈ ਆਵਾਜ਼ ਨਹੀਂ ਉੱਠੂਗੀ।
ਕਿਤੇ ਨਾ ਕਿਤੇ ਸਿੱਖ ਧਰਮ ਦੇ ਵਿੱਚ ਸਿੱਖੀ ਦੇ ਪ੍ਰਚਾਰ ਦੀ ਵੀ ਬਹੁਤ ਵੱਡੀ ਕਮੀ ਹੈ, ਜਿਹਦੇ ਕਰਕੇ ਲੋਕ ਜਿਹੜੇ ਡੇਰਿਆਂ ਨਾਲ ਜੁੜਦੇ ਆ। ਜੋ ਹਰਪ੍ਰੀਤ ਸਿੰਘ ਵੱਲੋਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਜੋ ਇੱਕ ਬਿਆਨ ਜਾਰੀ ਕੀਤਾ ਕਿ ਸਿੱਖਾਂ ਨੂੰ ਸ਼ਸਤਰਧਾਰੀ ਹੋਣਾ ਚਾਹੀਦਾ ਔਰ ਮਾਡਰਨ ਹਥਿਆਰਾਂ ਦੇ ਨਾਲ ਹੋਣਾ ਚਾਹੀਦਾ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਸਿੱਖ ਆ ਇਹ ਕਿਸੇ ਨੂੰ ਭੈ ਨਹੀਂ ਦਿੰਦਾ ਤੇ ਨਾ ਕਿਸੇ ਤੋਂ ਡਰਦਾ ਵਾ। ਹੁਣ ਜਿਹੜਾ ਇਹ ਅਕਾਲ ਤਖਤ ਦਾ ਜਥੇਦਾਰ, ਇਹਨਾਂ ਨੂੰ ਸਿੰਘ ਸਾਹਿਬਾਨ ਵੀ ਆਖਿਆ ਜਾਂਦਾ ਵਾ।
ਹਾਂਜੀ।
ਜਦੋਂ ਇਹਨਾਂ ਸੰਗਤ ਦੇ ਵਿੱਚ ਵਿਚਰਨਾ ਵਾ ਤੇ ਸੰਗਤ ਤੋਂ ਡਰਦੇ ਹੀ ਇਹ ਕਿੰਨੇ ਕਿੰਨੇ ਨਾਲ ਹਥਿਆਰਾਂ ਵਾਲੇ ਲਈ ਫਿਰਦੇ ਆ। ਇਹ ਫਿਰ ਜਥੇਦਾਰ ਕਾਹਦੇ ਰਹਿ ਗਏ? ਇਸ ਕਰਕੇ ਸਭ ਕੁਝ ਸਾਹਮਣੇ ਆ ਗਿਆ ਵੀ ਜਿਨ੍ਹਾਂ ਤੋਂ ਜਿਨ੍ਹਾਂ ਦਾ ਅਸੀਂ ਚੜ੍ਹਾਵੇ ਦਾ ਗੁਰੂ ਸਾਹਿਬ ਨੂੰ ਸ਼ਰਧਾ ਨਾਲ ਲੋਕ ਜਾਂਦੇ ਆ ਤੇ ਚੜ੍ਹਾਵਾ ਚੜ੍ਹਾਉਂਦੇ ਆ, ਉਹਦੇ 'ਚ ਇਹਨਾਂ ਨੂੰ ਤਨਖਾਹ ਮਿਲਦੀ ਆ ਤੇ ਉਹਨਾਂ ਲੋਕਾਂ ਤੋਂ ਇਹ ਡਰਦੇ ਆ।
ਤੇ ਬੋਡੀਗਾਰਡਾਂ ਦੇ ਲੈਣ ਦਾ ਕੋਈ ਮਤਲਬ ਬਣਦਾ ਵੈਸੇ ਜਥੇਦਾਰ ਸਾਹਿਬ ਦਾ ਜਾਂ ਗਿਆਨੀ ਸਾਹਿਬਾਨਾਂ ਦਾ, ਜਿਹੜੇ ਅਕਾਲ ਤਖਤ ਦੇ ਜਥੇਦਾਰ ਆ ਗਿਆਨੀ ਸਾਹਿਬਾਨ, ਉਹਨਾਂ ਦਾ ਕੋਈ ਹਥਿਆਰਾਂ ਨਾਲ ਕੋਈ ਲਿੰਕ ਹੋ ਸਕਦਾ, ਗਨਮੈਨਾਂ ਦੀ ਲੋੜ ਉਹਨਾਂ ਨੂੰ?
ਇੱਥੇ ਆਣ ਕੇ ਫਿਰ ਗੱਲ ਉਹੀ ਢੁੱਕਦੀ ਆ ਉਹ ਬੀਬੀ ਵਾਲੀ, ਵੀ ਜਿਸ ਤਰ੍ਹਾਂ ਹੀ ਉਹ ਗੱਲ ਨੂੰ ਸਮਝਦੇ ਹਾਂ ਵੀ ਸਾਡੇ ਸਿਆਸੀ ਲੋਕ ਸਾਨੂੰ ਅੱਜ ਇਹ ਬੋਲ ਕਬੋਲ ਕਢਾਉਣ ਡਏ ਆ, ਇਸੇ ਤਰ੍ਹਾਂ ਸਾਡੇ ਸਿਆਸੀ ਲੋਕ ਆ ਜਿਹੜੇ, ਉਹਨਾਂ ਇਹ ਨਹੀਂ ਆਖਣਾ ਵੀ ਇਹ ਜਥੇਦਾਰ ਆ ਜਿਹੜਾ ਇਹ ਸਰਬ ਸਾਂਝੀਵਾਲਤਾ ਪ੍ਰਵਾਨ ਹੋਵੇ, ਇਹਨੂੰ ਤੇ ਅਸੀਂ ਦੂਰੋਂ ਨਮਸਕਾਰ ਕਰੀਏ ਇੰਨਾ ਵਧੀਆ ਹੋਵੇ। ਉਹਨਾਂ ਆਖਣਾ ਲਓ ਸਿੱਖਾਂ ਦਾ ਜਥੇਦਾਰ ਹੋਵੇ ਤੇ ਗਨਮੈਨ ਕਿਉਂ ਨਾ ਹੁਣ ਦੋ ਚਾਰ ਨਾਲ, ਉਹਦੇ ਕੋਲ ਗੱਡੀ ਵੀ ਵੱਡੀ ਚਾਹੀਦੀ ਆ। ਸਾਡਾ ਜਥੇਦਾਰ, ਜੇ ਜਥੇਦਾਰ ਦੇ ਵਿੱਚ ਜਥੇਦਾਰ ਵਾਲੇ ਅਸੂਲ ਹੋਣ, ਸਿਧਾਂਤਾਂ ਨੂੰ ਕਾਇਮ ਰੱਖਣ ਯੋਗ ਹੋਵੇ, ਤੇ ਮੇਰਾ ਤੇ ਖਿਆਲ ਹੈ ਦੂਜੀਆਂ ਕੌਮਾਂ ਵੀ ਆਣ ਕੇ ਉਹਨਾਂ ਦੇ ਅੱਗੇ ਸੀਸ ਨਿਵਾਉਣਗੀਆਂ। ਇਹ ਇਹਨਾਂ ਦਾ ਡਰ ਆ ਸਾਰਾ, ਇਹ ਗਲਤ ਕੰਮ ਕਰਦੇ। ਹੁਣ ਜਿਸ ਤਰ੍ਹਾਂ ਬਾਦਲ ਪਰਿਵਾਰ ਨੂੰ ਜਦੋਂ ਕੋਈ ਗੱਲ ਹੁੰਦੀ ਆ ਉਦੋਂ ਡਰ ਆ ਜੀ ਖਤਰਾ ਪੈ ਗਿਆ, ਪੰਥ ਨੂੰ ਖਤਰਾ ਪੈ ਗਿਆ, ਸਿੱਖੀ ਨੂੰ ਖਤਰਾ ਪੈ ਗਿਆ ਜੀ।
ਖਤਰਾ ਪੈ ਗਿਆ,
ਇਹ ਗੱਲਾਂ ਇਹ ਬੰਦੇ ਕਰਦੇ ਨੇ। ਇਹੋ ਹੀ ਇਹਨਾਂ ਦਾ ਅੰਦਰ ਦਾ ਡਰ ਹੀ ਇਹਨਾਂ ਨੂੰ ਡਰਾਈ ਜਾ ਰਿਹਾ ਵਾ।
ਜਿਸ ਤਰ੍ਹਾਂ ਗੈਂਗਸਟਰਾਂ ਦੀ ਗੱਲ ਕਰੀਏ ਤੇ ਇਹਦੇ ਵਿੱਚ ਵੀ ਕੋਈ ਰਾਜਨੀਤੀ ਬਹੁਤ ਵੱਡੇ ਪੱਧਰ ਤੇ ਚੱਲਦੀ ਪਈ ਹੈ। ਜਿੱਦਾਂ ਪਿਛਲੇ ਦਿਨੀ ਸਿੱਧੂ ਮੂਸੇਵਾਲੇ ਦਾ ਕਤਲ ਵੀ ਹੋ ਗਿਆ ਤੇ ਕਾਫੀ ਆ ਗੱਲ ਜਿਹੜੀ ਹਾਈਲਾਈਟ ਹੋਈ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਕ ਬਹੁਤ ਵੱਡਾ ਇਸ਼ੂ ਬਣ ਗਿਆ। ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਗੁਰਪਿੰਦਰ ਸਿੰਘ ਜੀ, ਸਾਡੀ ਸਟੇਟ ਦੀ ਤੇ ਜਿਹੜੀ ਭਾਰਤ ਦੀ ਨੀਤੀ ਆ, ਇਹਦੇ ਤੋਂ ਅਸੀਂ ਥੋੜ੍ਹਾ ਜਿਹਾ ਦੁਖੀ ਆ ਜਿਹੜੇ ਵਿਦਵਾਨ ਲੋਕ ਆ। ਕਿਉਂ? ਹੁਣ ਜਿਸ ਤਰ੍ਹਾਂ ਇਹ ਰਲ ਮਿਲ ਕੇ ਮੈਚ ਖੇਡਦੇ ਸੀ ਦੋਵੇਂ, ਜਦੋਂ ਸਾਡੇ 1984 ਦੇ ਵਿੱਚ ਹਮਲਾ ਆਇਆ ਉਦੋਂ ਵੀ ਇਹ ਰਾਜ ਕਰਨ ਦਾ ਹੀ ਸਿਸਟਮ ਹੀ ਸਾਰਾ।
ਅਕਾਲੀ ਕਾਂਗਰਸ।
ਜੇ ਸਾਡੇ ਸਿੱਖ ਨੌਜਵਾਨ ਘਰੀ ਕਦੋਂ ਸਾਡੇ ਕਈ ਕਈ ਚਿਰ ਜੰਜਾਂ ਨਹੀਂ ਚੜੀਆਂ, ਉਦੋਂ ਵੀ ਇਹ ਰਾਜਨੀਤੀ ਸੀ।
78 ਤੋਂ ਲੈ ਕੇ
ਅੱਜ ਵੀ ਜੇ ਸਾਡੇ ਬੱਚੇ ਸਾਡੇ ਮਰਨ ਦੇ ਜਿਹੜੇ ਗੈਂਗਸਟਰ, ਉਹ ਬੇਗਾਨੇ ਨਹੀਂ ਹੈ ਕੋਈ, ਸਾਡੇ ਬੱਚੇ ਆ, ਸਾਡੇ ਜਿਗਰੇ ਨੇ ਉਹ। ਇਹ ਲੋਕ ਅੱਜ ਭੰਡ ਕੇ ਸਰਕਾਰ ਨੂੰ ਇੱਥੇ ਕਤਲੋਗਾਰਤ ਤੇ ਜਿਹੜੀ ਹੋ ਰਹੀ ਆ, ਇਹਨਾਂ ਸਿਆਸੀ ਲੋਕਾਂ ਦੇ ਦਿਮਾਗ ਜਿਹੜੇ ਰਾਜ ਭਾਗ ਤੋਂ ਬਾਹਰ ਨਿਕਲ ਗਏ ਆ ਜਿਹੜੇ, ਇਹ ਫਿਰ ਕੀ ਕਰਦੇ ਨੇ, ਜਦੋਂ ਇਹੋ ਜਿਹੇ ਰੌਲੇ ਪਾਉਂਦੇ ਆ, ਤੇਰੇ ਮੇਰੇ ਵਰਗੇ ਦਾ ਨੁਕਸਾਨ ਹੁੰਦਾ, ਆਪ ਇਹ ਗਨਮੈਨ ਲੈ ਕੇ ਫਿਰ ਚੰਗੇ ਭਲੇ ਹੋ ਜਾਂਦੇ ਆ।
ਹੂੰ ਹੂੰ ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਦਾ ਹਰ ਪੱਖ ਤੋਂ ਨੁਕਸਾਨ ਹੋ ਰਿਹਾ, ਜਿਸ ਤਰ੍ਹਾਂ ਕਦੀ ਅੱਤਵਾਦੀ ਕਹਿ ਕੇ ਬੁਲਾਇਆ ਜਾਂਦਾ, ਕਦੀ ਗੈਂਗਸਟਰ ਕਹਿ ਗਿਆ ਅਤੇ ਕਦੀ ਨਸ਼ੇੜੀ ਕਹਿ ਕੇ ਬੁਲਾਇਆ ਜਾਂਦਾ। ਅੰਤ ਜੋ ਰਿਜ਼ਲਟ ਆ ਕਿ ਉਹ ਨੌਜਵਾਨ ਪੀੜ੍ਹੀ ਹੀ ਖਤਮ ਹੁੰਦੀ ਜਾ ਰਹੀ ਹੈ।
ਉਹਦਾ ਕਾਰਨ ਹੀ ਇਹ ਆ ਕਿ ਅੱਜ ਵੇਖੋ ਤੁਸੀਂ, ਜਿੰਨੇ ਬੱਚੇ, ਕਿਸੇ ਦਾ ਇੱਕ ਬੱਚਾ ਵਾ ਤੇ ਉਹਨੇ ਵੀ ਬਾਹਰ ਕੱਢਤਾ। ਉਹਨੂੰ ਜਦੋਂ ਪੁੱਛੀਦਾ ਵੀ ਕਿਉਂ ਯਾਰ ਇਦਾਂ ਕੀਤਾ ਤੂੰ, ਕੁਦਰਤ ਨੂੰ ਜਾਣਦਾ ਨਹੀਂ, ਵਾਹਿਗੁਰੂ ਨੂੰ ਪਛਾਣਦਾ ਨਹੀਂ, ਕੀ ਗੱਲ ਆ? ਬੁੱਢੇ ਵਾਰੇ ਦੀ ਹਿੰਗਰੀ ਹੁੰਦੇ ਬੱਚੇ, ਤੇਰੀ ਨਗੋਰੀ ਫੜਦਾ, ਉਹ ਕਹਿੰਦਾ ਜੀ ਪੰਜਾਬ ਦੇ ਹਾਲਾਤ ਠੀਕ ਨਹੀਂ।
ਹੂੰ
ਇਸੇ ਕਰਕੇ ਡਰਦੇ ਹੀ ਸਾਰੇ ਬੱਚੇ ਬਾਹਰ ਭੱਜੇ ਜਾ ਰਹੇ ਆ। ਉੱਥੇ ਜਾ ਕੇ ਕਿਹੜਾ ਵੀ ਸਾਨੂੰ ਜਾਂਦੇ ਆ ਸਰਵਿਸਾਂ ਮਿਲ ਜਾਂਦੀਆਂ, ਦਿਹਾੜੀ ਕਰਦੇ ਆ, ਕੀ ਹਾਲਾਤ ਆ, ਕਿਉਂ ਮੈਂ ਆਪ ਜਾਂਦਾ ਰਹਿੰਦਾ ਵਾਂ।
ਆ ਵੀ ਕਿਹਾ ਜਾਂਦਾ ਕਿ ਜਿਹੜੇ ਗੈਂਗਸਟਰ ਆ ਰਾਜਨੀਤਿਕ ਲੋਕਾਂ ਦੇ ਹੀ ਪਾਲੇ ਹੋਏ ਆ, ਉਹਨਾਂ ਦੇ ਹੀ ਬੱਚੇ ਆ। ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ ਤੁਸੀਂ?
ਇਹ ਬਿਲਕੁਲ ਜਦੋਂ ਇਲੈਕਸ਼ਨ ਹੁੰਦੀ ਆ ਉਦੋਂ ਨਵੀਂ ਉਮਰ ਦੇ ਜਦੋਂ ਇਹਨਾਂ ਦੇ ਨਾਲ ਬੰਦੇ ਰਲਦੇ ਆ, ਫਿਰ ਇਹ ਜਦੋਂ ਇਕੱਠ ਕਰਦੇ ਸੀ, ਹੁਣ ਤੇ ਸਿਸਟਮ ਹੋਰ ਹੋ ਗਿਆ, ਜਦੋਂ ਇਹ ਜ਼ਿਆਦਾ ਕਾਨਫਰੰਸਾਂ ਕਰਦੇ ਸੀ ਉਦੋਂ ਮੁੱਛ ਫੁੱਟ ਗੱਭਰੂਆਂ ਨੂੰ ਅੱਗੇ ਲਾ ਦਿੰਦੇ ਸੀ।
ਹੂੰ
ਇਹਨਾਂ ਦੇ ਸਰਪੰਚ ਨੌਜਵਾਨ ਬੜੇ ਇਸੇ ਕਰਕੇ ਬਣਾਏ ਸੀ।
ਹੂੰ
ਇਹ ਲੋਕ ਆਪਦੇ ਰਾਜ ਭਾਗ ਵਾਸਤੇ ਕੁਝ ਵੀ ਕਰ ਸਕਦੇ ਆ।
ਹੂੰ
ਇਹ ਜਿੰਨੀ ਵੀ ਇੱਥੋਂ ਦੀ ਦੇਣ ਆ, ਹੋਰਨਾਂ ਮੁਲਕਾਂ 'ਚ ਕਿਉਂ ਨਹੀਂ ਇਹ ਚੀਜ਼ਾਂ ਹੁੰਦੀਆਂ?
ਹੂੰ
ਸਾਨੂੰ ਸਮਝਣਾ ਪਊਗਾ ਇਹਨਾਂ ਗੱਲਾਂ ਨੂੰ।
ਹੂੰ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਇੱਕ ਦਿੱਖ ਹੁੰਦੀ ਸੀਗੀ ਕਿ ਸ਼ਸਤਰਧਾਰੀ ਬੰਦਾ ਹੱਥ 'ਚ ਤੇਗ ਹੋਵੇ, ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਹਿੰਦਾ, ਅੰਮ੍ਰਿਤਧਾਰੀ ਸਿੱਖ ਹੋਵੇ। ਪਰ ਸ਼੍ਰੋਮਣੀ ਅਕਾਲੀ ਦੀ ਦਿੱਖ ਹੀ ਬਦਲ ਦਿੱਤੀ। ਜੋ ਕਟਿੰਗ ਵਾਲੇ ਜਿਹੜੇ ਆ ਯੂਥ, ਉਹਨਾਂ ਨੂੰ ਅਕਾਲੀ ਦਲ ਦੇ ਲੀਡਰ ਬਣਾ ਦਿੱਤਾ ਗਿਆ।
ਇਹ ਤੇ ਜਦੋਂ ਸੁਖਬੀਰ ਬਾਦਲ ਜੀ ਨੇ ਮੋਗੇ ਕਾਨਫਰੰਸ ਰੱਖੀ ਆ, ਇਹ ਬੜੇ ਤੇਜ਼ ਤਰਾਰ ਲੋਕ ਹੀ, ਇਹਨਾਂ ਨੂੰ ਪਤਾ ਸੀ ਵੀ ਜਿਹੜਾ ਭਾਰਤ ਦਾ ਸੰਵਿਧਾਨ ਆ ਉਹ ਹੋਣਾ ਕਹਿੰਦਾ ਵੀ ਜਾਂ ਤੇ ਧਰਮ ਇੱਕ ਪਾਸੇ ਕਰੋ ਤੇ ਸਿਆਸਤ ਇੱਕ ਪਾਸੇ ਕਰੋ।
ਹੂੰ
ਇਹਨਾਂ ਨੇ ਫਿਰ ਇਹਨਾਂ ਨੂੰ ਪਤਾ ਸੀ ਵੀ ਅਸੀਂ ਧਰਮ ਦੇ ਨਾਂ ਤੇ ਲੋਕਾਂ ਨੂੰ ਉੱਲੂ ਬਣਾ ਕੇ ਸਰਕਾਰਾਂ ਬਣਾਉਂਦੇ ਰਹੇ ਆ।
ਹੂੰ
ਤੱਕੜੀ ਪੰਥ ਦੀ ਹੈ, ਪੰਥ 13-13 ਤੋਲਦਾ ਹੈ।
ਹੂੰ
ਇਹਨਾਂ ਨੇ ਉਹਦਾ ਰਾਜ ਭਾਗ ਕਰਨ ਵਾਸਤੇ ਹੀ ਪੰਥ ਨੂੰ ਵਰਤਿਆ ਤੇ ਜਿਹੜੀ ਸਾਡੀ ਸਿੱਖ ਨੀਤੀ ਸੀ ਉੱਥੇ ਦੋ ਨਿਸ਼ਾਨ ਸਾਹਿਬ ਦੱਸਦੇ ਆ, ਉਹਦੇ ਤੋਂ ਸਾਰਾ ਹੀ ਸਿਆਸਤ ਨੂੰ ਹੈਵੀ ਰੱਖਿਆ ਤੇ ਧਰਮ ਨੂੰ ਥੱਲੇ ਕੀਤਾ ਤੇ ਲੰਮਾ ਸਮਾਂ ਇਹਨਾਂ ਰਾਜ ਕੀਤਾ ਵਾ।
ਹੂੰ ਪਰ ਗੁਰੂ ਨਾਨਕ ਦੀ ਤੱਕੜੀ ਦਾ ਹਵਾਲਾ ਦਿੱਤਾ ਗਿਆ ਵੀ ਗੁਰੂ ਨਾਨਕ ਦੀ ਤੱਕੜੀ ਆ ਅਕਾਲੀ ਦਲ, ਜਿਹੜੀ ਨਿਸ਼ਾਨ ਜਿਹੜਾ ਪੰਥ ਦਾ ਨਿਸ਼ਾਨ ਆ, ਪਰ ਉਹਦੀ ਦੁਰਵਰਤੋਂ ਦੀ ਰਹੀ, ਉਹਨੂੰ ਫਿਰ ਕਿਸੇ ਹੋਰ ਚੀਜ਼ ਦੇ ਨਾਲ ਤੁਲਨਾ ਕੀਤੀ ਗਈ। ਉਸ ਸੰਬੰਧ ਵਿੱਚ ਕੀ ਕਹਿੰਦੇ?
ਅਸੀਂ ਲੋਕ ਧਰਮ ਤੇ ਸਿੱਖੀ ਬਾਰੇ ਜਾਂ ਗੁਰਬਾਣੀ ਇੰਨੀ ਨਹੀਂ ਪੜ੍ਹਦੇ, ਇਹਦੇ ਉੱਤੇ ਅਸੀਂ ਇੰਨੇ ਜਾਗਰਤ ਨਹੀਂ ਹੁੰਦੇ। ਤੁਸੀਂ ਬਾਬੇ ਨਾਨਕ ਦੀ ਤੱਕੜੀ ਦੀ ਗੱਲ ਕਰਦੇ ਜੇ, ਇਹਨਾਂ ਦੇ ਬਾਬੇ ਨਾਨਕ ਦੇ ਘਰ ਨੂੰ ਰੂੜੀਆਂ ਤੇ ਸਟਾ ਘੱਤਿਆ ਫੜ ਕੇ ਵੋਟਾਂ ਦੀ ਖਾਤਰ।
ਹੂੰ
ਜਿਹੜੇ ਸਾਧ ਨੂੰ, ਲੁੱਚੇ ਸਾਧ ਨੂੰ ਅੱਜ ਅੰਦਰ ਆ, ਉਹਦਾ ਕਰਕੇ ਬਾਬਾ ਨਾਨਕ ਹੀ ਗੁਰੂ ਗ੍ਰੰਥ ਸਾਹਿਬ ਕੀ, ਬਾਬੇ ਨਾਨਕ ਦੀ ਬਾਣੀ ਕੀ ਆ?
ਹੂੰ
ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ।
ਹੂੰ
ਇਹ ਗੁਰਬਾਣੀ ਦਾ ਜਿੰਨਾ ਨਿਰਾਦਰ ਹੋਇਆ, ਸਾਡੀ ਜਿਹੜੀ ਇਹ ਰਾਜਨੀਤੀ ਜਦੋਂ ਸਾਡੇ ਅਕਾਲੀ ਦਲ ਦਾ ਰਾਜ ਹੀ ਉਦੋਂ ਤੋਂ ਕਿਉਂ ਹੁੰਦੀ ਰਹੀ ਆ?
ਹੂੰ
ਸਿਰਫ ਅਸੀਂ ਇਹਨੂੰ ਵੇਂਹਦੇ ਨਹੀਂ ਰਹੇ। ਸਾਡੇ ਆਗੂ ਕਿੰਨਿਆਂ ਜਿਹੜੇ ਸਾਡੇ ਜਦੋਂ ਇਹ ਜਾਂ 328 ਸਰੂਪ ਨਹੀਂ ਮਿਲੇ, ਜਾਂ ਸੌਦਾ ਸਾਧ ਨੂੰ ਮਾਫ ਕਰਨ ਵਾਲੀ ਗੱਲ ਹੋਵੇ, ਜਾਂ ਭੇਟਾ ਚੋਰੀ ਕਰਨ ਵਾਲੀ ਗੱਲ ਹੋਵੇ, ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਇਹਨਾਂ ਆਪਣਾ ਅਖਲਾਕੀ ਫਰਜ਼ ਸਮਝੇ। ਕਿੰਨੇ ਮੈਂਬਰਾਂ ਨੇ ਅਸਤੀਫੇ ਦਿੱਤੇ ਆ?
ਹੂੰ
ਦਿੱਤੇ ਕਿਸੇ ਨੇ? ਇਹਨਾਂ ਆਖਿਆ ਜੋ ਹੁੰਦਾ ਹੋਣ ਦਿਓ ਗੁਰੂ ਨਾਲ, ਸਾਨੂੰ ਕੋਈ ਲੋੜ ਨਹੀਂ, ਸਾਡੀ ਮੈਂਬਰੀ ਕੀ ਆ?
ਹਾਂ, ਤਨਖਾਹਾਂ ਪੱਕੀਆਂ ਹੋਣੀਆਂ ਚਾਹੀਦੀਆਂ ਸਾਡੀ।
ਮੈਂਬਰੀ ਕੀ ਮੈਂਬਰੀ ਆ?
ਹਾਂ,
ਮੈਂਬਰ ਕੀ ਹੁੰਦਾ ਵਾ?
ਪਰ ਸੋਧੇ ਸਾਧ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਮਾਫੀ ਨਹੀਂ ਮੰਗੀ, ਇਹਨਾਂ ਨੇ ਆਪ ਹੀ ਮੈਨੂੰ ਬੁਲਾ ਕੇ ਤੇ ਆਪ ਹੀ ਮਾਫ ਦਿੱਤੀ।
ਇਹ ਬਿਲਕੁਲ ਤੁਹਾਡੇ ਵਾਲੀ ਗੱਲ ਸੱਚ ਹੋ ਸਕਦੀ, ਇਹਨਾਂ ਆਪ ਫੋਨ ਕੀਤਾ ਹੋਵੇ ਵੀ ਆ ਜਾ, ਸਾਡਾ ਹੀ ਹੈ ਸਭ ਕੁਝ, ਸਾਡੇ ਰੱਖੇ ਗ੍ਰੰਥੀ ਆ, ਅਸੀਂ ਦੋਣੀ ਤੇ ਇਸ ਤਰ੍ਹਾਂ ਹੀ ਕੀਤਾ, ਇਹਨਾਂ ਜੁੱਤੀਆਂ ਜਾਪਦੇ ਲਿਜਾ ਕੇ ਪਿਓ ਪੁੱਤ ਨੇ ਉੱਥੇ ਚੰਡੀਗੜ੍ਹ ਬਾਹ ਛੱਡਿਓ।
ਹੂੰ ਹੂੰ
ਤੁਹਾਡੇ ਸਾਹਮਣੇ ਹੀ ਹੈ ਸਭ ਕੁਝ। ਇਹਨਾਂ ਘੜੀ ਮੁੜੀ ਗੱਲਾਂ ਨੂੰ ਲੋਕ ਜਾਣੂ ਨੇ ਇਹਨਾਂ ਗੱਲਾਂ ਤੋਂ।
ਜਿਸ ਤਰ੍ਹਾਂ ਸੁਪਰੀਮ ਆਪਣੀ ਅਕਾਲ ਤਖਤ ਸੁਪਰੀਮ ਪਾਵਰ ਹੈ ਸਿੱਖਾਂ ਦੀ, ਉਹ ਤੋਂ ਹਰ ਬਿਆਨ ਜਿਹੜਾ ਜਾਰੀ ਹੁੰਦਾ ਜਿਹੜਾ ਉਹ ਸਿੱਖਾਂ ਲਈ ਇੱਕ ਕਾਨੂੰਨ ਬਣ ਜਾਂਦਾ। ਪਰ ਉਹਦੇ ਨਤੀਜਾ ਆਹ ਨਿਕਲਿਆ ਕਿ ਅੱਜ ਉਹ ਹਰਪ੍ਰੀਤ ਸਿੰਘ ਵੱਲੋਂ ਜੋ ਬਿਆਨ ਜਾਰੀ ਕੀਤਾ ਉਹ 'ਤੇ ਕਿੰਤੂ ਪਰੰਤੂ ਉੱਠ ਰਿਹਾ। ਹਰ ਕੋਈ ਕਹਿ ਰਿਹਾ ਕਿ ਜਿਸ ਤਰ੍ਹਾਂ ਹਥਿਆਰਾਂ ਦੀ ਗੱਲ ਕੀਤੀ ਆ, ਹਥਿਆਰ ਤਾਂ ਸਾਨੂੰ ਦਸਵੇਂ ਪਾਤਸ਼ਾਹ ਨੇ, ਹਰਗੋਬਿੰਦ ਪਾਤਸ਼ਾਹ ਨੇ ਪਰੋਸ ਕੇ ਦਿੱਤੇ ਆ ਸਿੱਖਾਂ ਨੂੰ ਵੀ ਸਿੱਖ ਸ਼ਸਤਰਧਾਰੀ ਹੋਣੇ ਚਾਹੀਦੇ ਆ। ਪਰ ਉੱਥੇ ਸਿੱਖ ਇਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਸਿੱਖ ਕਹਿ ਰਿਹਾ ਕਿ ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਦੇ ਹੱਥ ਵਿੱਚ ਹਥਿਆਰ ਆ ਗਏ ਤੇ ਮਾਹੌਲ ਵੀ ਖਰਾਬ ਹੋ ਸਕਦਾ।
ਉੱਥੇ ਗੁਰਪਿੰਦਰ ਸਿੰਘ ਜੀ ਦੂਰ ਅੰਦੇਸ਼ੀ ਵਾਲਾ ਕੋਈ ਸ਼ਹਾਦਤ ਦੇਣ ਵਾਲਾ ਬੰਦਾ ਉੱਥੇ ਲੱਗਦਾ ਸੀ, ਨਿਧੜਕ ਜਰਨੈਲ ਜਿਹੜਾ ਦੂਰ ਤਾਈਂ ਸੋਚਦਾ ਵੇ। ਇਹ ਹਾਂ, ਇਹ ਤੇ ਗ੍ਰੰਥੀ ਭਰਤੀ ਹੋਇਆ ਸੀ ਤੇ ਊਲ ਜਲੂਲ ਜੋ ਮਰਜ਼ੀ ਇਹ ਬੋਲ ਦਿੰਦਾ।
ਅਕਾਲੀ ਫੂਲਾ ਸਿੰਘ ਵਰਗਾ।
ਕਿੰਨੇ ਬਿਆਨ ਕਿਤੇ ਇੱਕ ਆਏ, ਕਿੰਨੇ ਆਏ ਇੱਧਰ ਉੱਧਰ ਦੇ, ਤੇ ਲੋਕ ਇਸ ਕਰਕੇ ਇਹਨਾਂ ਨੂੰ ਮੰਨਣੋਂ ਹਟ ਗਏ ਵੀ ਜਦੋਂ ਉੱਥੇ ਸਿਧਾਂਤ ਹੀ ਨਹੀਂ ਰਹੇ ਤੇ ਅਸੀਂ ਕਾਹਦੇ ਲਈ ਮੰਨੀਏ?
ਹੂੰ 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 ਹੂੰ
ਜਦੋਂ ਉੱਥੇ ਸਿਧਾਂਤ ਲਾਗੂ ਹੋਣਗੇ, ਹਰ ਸਿੱਖ ਅਕਾਲ ਤਖਤ ਨੂੰ ਸੀਸ ਨੀਵਾਂ ਕਰਕੇ ਹੀ ਜੀਂਦਾ ਵਾ।
ਬਹੁਤ ਵੱਡੀ ਸ਼ਰਮਾਸ਼ਾਰ ਵਾਲੀ ਗੱਲ ਆ ਕਿ ਪੰਜਾਬ ਹੋਵੇ, ਆਪਣੀਆਂ ਸਰਕਾਰਾਂ ਹੋਣ ਤੇ Guru Granth Sahib ji ਦੀ 2015 ਤੋਂ, 15 ਕੀ 2078 ਤੋਂ ਜਿਹੜੀ ਬੇਅਦਬੀ ਹੋ ਰਹੀ ਹੈ ਦਸਵੇਂ ਪਾਤਸ਼ਾਹ Guru Granth Sahib ji, ਅੱਜ ਤੱਕ ਜਿਹੜੀ ਬੇਅਦਬੀ ਨਹੀਂ ਰੁਕਣ ਪਾ ਰਹੀ। ਕਿੱਥੇ ਕਿੱਥੇ ਸਾਡੇ ਦੇ ਆਪਣੇ ਸਿੱਖ ਕੌਮ ਵਿੱਚ ਕਮੀਆਂ ਨੇ?
ਸਿੱਖ ਕੌਮ 'ਚ ਇੱਕੋ ਪਰਿਵਾਰ ਹੀ ਜਿਹੜਾ ਉਦੋਂ ਦਾ ਕਰਾਈ ਜਾਂਦਾ ਸੀ। ਜੋ ਉਹਨਾਂ ਨੇ ਕਰਾਇਆ ਵਾ, ਉਹਨਾਂ ਦਾ ਅੱਜ ਤੁਸੀਂ ਹਾਲ ਵੀ ਵੇਖ ਲਓ, ਉਹਨਾਂ ਦੀਆਂ ਅਰਦਾਸਾਂ ਆਪੇ ਹੀ ਪੂਰੀਆਂ ਹੋ ਗਈਆਂ ਵਾ। ਹੁਣ ਤੇ ਲੋਕ ਇਹ ਆਂਦੇ ਆ ਵੀ ਜੇ ਕੋਈ ਅਰਦਾਸ ਪੂਰੀ ਕਰਾਉਣੀ ਆ ਤੇ ਹਰਸਿਮਰਤ ਕੋ ਕਰਾ ਲਿਆ ਕਰੋ। ਤੇ ਅੱਜ ਪਟਿਆਲੇ ਦੀ ਜੇਲ੍ਹ ਵੇਖ ਲਓ, ਇਹ ਸਾਰਾ ਗੁਰੂ ਸਾਹਿਬ ਨੇ ਇੱਥੇ ਹੀ ਕਿੱਸਾ ਘੜਿਆ ਵਾ ਤੇ ਇੱਥੇ ਹੀ ਪੂਰਾ ਹੋ ਜਾਣਾ ਵਾ। ਇਹਨਾਂ ਲੋਕਾਂ ਨੇ ਜੇਕਰ ਗੁਰੂ ਸਾਹਿਬ ਨਾਲ ਇਹੋ ਜਿਹੀ ਗਦਾਰੀ ਕੀਤੀ, ਸਿੱਖਾਂ ਨਾਲ ਗਦਾਰੀ ਕੀਤੀ, ਤੇ ਅੱਜ ਇਹਨਾਂ ਦੀ ਹਾਲਤ ਵੇਖ ਲਓ ਕਿੱਥੇ ਬੈਠੇ ਆਏ। ਇਹਨਾਂ ਨੂੰ ਜਿਹੜੀ ਸਾਡੀ ਬੰਦੀ ਸਿੰਘਾਂ ਦੀ ਕਮੇਟੀ ਬਣੀ ਸੀ, ਜੇਕਰ ਹੁਣ ਹੀ ਸੋਚਦਾ ਕਹਿੰਦਾ ਮੈਂ ਨਹੀਂ ਇਹਦੇ ਜਾਣਾ, ਮੈਨੂੰ ਸਿੱਖ ਚੰਗਿਆਂ ਨਹੀਂ ਚਾਹੁੰਦੇ, ਤੇ ਸ਼ਾਇਦ ਦੁਬਾਰਾ ਸਿੱਖ ਫੇਰ ਆਵਾਜ਼ ਮਾਰ ਲੈਂਦੇ। ਪਰ ਇਹ ਤੇ ਹਾਲੇ ਤਾਈਂ ਆਪਣੀ ਹਉਮੈ ਨਹੀਂ ਛੱਡ ਰਹੇ ਵੀ ਸਾਡੇ ਤੋਂ ਬਗੈਰ ਹੋਰ ਕੋਈ ਸਿੱਖ ਹੀ ਨਹੀਂ ਆ। ਇਹ ਹੁਣ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆਵੇਗੀ, ਐਟੋਮੈਟਿਕ ਤੁਹਾਨੂੰ ਸਮਝ ਲੱਗ ਜਾਣੀ ਹੈ।
ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਮੁੜ ਮੁੜ ਹੁੰਦੀ ਆ, ਫਿਰ ਰੁਕਣ ਦਾ ਨਾਂ ਨਹੀਂ ਲੈ ਰਹੀ। ਕੀ ਸ਼੍ਰੋਮਣੀ ਕਮੇਟੀ ਇੱਥੇ ਪੂਰਾ ਠੋਸ ਕੋਈ ਸਟੈਂਡ ਨਹੀਂ ਲੈ ਸਕਦੀ ਕਿ ਜਿਹਦੇ ਨਾਲ ਸਰਕਾਰ ਨੂੰ ਮਜ਼ਬੂਤੀ ਕਿਹਾ ਜਾਵੇ ਕਿ ਜਿਹੜਾ ਵੀ ਕਰੇ ਬੇਅਦਬੀ ਉਹ 'ਤੇ ਕੋਈ ਸਖਤ ਧਾਰਾਵਾਂ ਲਾ ਕੇ ਉਹਨੂੰ ਅੰਦਰ ਸੁੱਟਿਆ? ਜਿੰਨੇ ਵੀ ਅੱਜ ਤੱਕ ਦੋਸ਼ੀ ਪਕੜੇ ਗਏ ਆ, ਉਹਨਾਂ ਨੂੰ ਮੰਦਬੁੱਧੀ ਕਹਿ ਕੇ ਛੱਡਿਆ ਗਿਆ।
ਗੁਰਪਿੰਦਰ ਸਿੰਘ ਜੀ, ਆਪਾਂ ਕਿਹੜੀਆਂ ਗੱਲਾਂ ਕਰ ਰਹੇ ਹਾਂ? ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੁਕਦੀ? ਬਾਦਲ ਸਾਹਿਬ ਤੇ ਅੱਜ ਜਿਹੜਾ ਅਖੀਰਲੇ ਦਮਾਂ ਤੇ ਪਿਆ ਵਾ, ਉਹ ਤੇ ਇਹਨਾਂ ਮੈਂਬਰਾਂ ਨੂੰ ਬੱਤੀਆਂ ਲਾ ਦੇਣ ਲੱਗਾ ਸੀ, ਦੋ ਦੋ ਗਨਮੈਨ ਦੇਣ ਲੱਗਾ ਸੀ। ਤੇ ਜਦੋਂ ਬੰਦੇ ਨੂੰ ਤੁਸੀਂ ਇਸ ਸਟੇਜ ਤੇ ਲੈ ਜਾਓ, ਗੁਰੂ ਵਾਲੇ ਬੰਨੇ ਕਿੱਥੇ ਜਾਂਦਾ ਵਾ? ਗੁਰੂ ਵਾਲੇ ਬੰਨੇ ਤਾਂ ਨੀਵਾਂ ਵਾ। ਗੁਰੂ ਤੇ ਤਾਕਤ ਹੁੰਦਿਆਂ ਵੀ ਨਿਮਾਣਿਆਂ ਨਿਤਾਣਿਆਂ ਨਿਓਟਿਆਂ ਨਿਆਸਰਿਆਂ ਨੂੰ ਝੱਲਦਾ ਵਾ, ਸਿੱਖਾਂ ਨੂੰ ਸਰਦਾਰੀਆਂ ਬਖਸ਼ਦਾ ਵਾ। ਤੇ ਜਦੋਂ ਇਹਨਾਂ ਨੂੰ ਕੋਈ ਚੇਅਰਮੈਨ ਬਣ ਗਿਆ ਉੱਥੇ, ਕਿੰਨੇ ਜਿਹੜੇ ਮੰਤਰੀ ਬਣਦੇ ਰਹੇ, ਜਿਹੜੇ ਪ੍ਰਧਾਨ ਬਣੇ ਇੱਥੇ। ਜਦੋਂ ਜਿਹੜੇ ਬੰਦਿਆਂ ਨੇ ਰਾਜ ਸੱਤਾ ਹੰਢਾਈ ਹੋਵੇ, ਉਹ ਧਰਮ ਦੇ ਵਿੱਚ ਆਣ ਕੇ ਫਿਰ ਉਹ ਆਪਣੀਆਂ ਹੀ ਖੇਡਾਂ ਖੇਡਦੇ ਨੇ। ਇਹੋ ਹੀ ਕਾਰਨ ਬਣਿਆ ਵਾ।
ਆਹ ਤੇ ਤੁਸੀਂ ਜੋ ਵੀ ਸੰਗਤਾਂ ਨੂੰ ਜਾਣੂ ਕਰਵਾਇਆ ਕਿ ਕਿਸ ਤਰ੍ਹਾਂ ਰਾਜਨੀਤੀ ਚੱਲਦੀ ਪਈ ਆ, ਪਰ ਜਿਹੜਾ ਕਰੰਟ ਇਸ਼ੂ ਚੱਲਦਾ ਪਿਆ ਵਾ ਵੀ 12 ਵਜੇ ਦਾ, ਉਹ 'ਤੇ ਆਪਾਂ ਦੁਬਾਰਾ ਗੱਲ ਕਰਦੇ ਹਾਂ ਕਿ ਜਿਹੜੇ ਲੋਕਾਂ ਦੇ ਵਿੱਚ ਰੋਸ ਪਾ ਰਿਹਾ, ਸਿੱਖ ਸੰਗਤਾਂ ਦੇ ਰੋਸ ਪਾਇਆ ਜਾ ਰਿਹਾ ਕਿ ਕਿਰਨ ਬੇਦੀ ਵੱਲੋਂ ਜੋ ਆਹ ਗੱਲ ਕਹੀ ਗਈ ਆ, ਕਿ ਆਪਾਂ ਕੋਈ ਮੂਰਖ ਬੰਦਾ ਗੱਲ ਕਰੇ ਤਾਂ ਆਪਾਂ ਕਹਿੰਦੇ ਹਾਂ ਕਿ ਇਹਨੂੰ ਸਮਝਾਇਆ ਜਾਵੇ। ਇੱਕ IPS ਅਫਸਰ ਇੰਨੀ ਗੱਲ ਕਵੇ ਤੇ ਸਿੱਖਾਂ ਦੇ ਹਿਰਦੇ ਜਿਹੜੇ ਵਲੂੰਧਰੇ ਜਾਂਦੇ ਆ, ਕਿਉਂਕਿ 12 ਵਜੇ ਦਾ ਇਤਿਹਾਸ ਸਿੱਖ ਇਤਿਹਾਸ ਦੇ ਨਾਲ ਜੁੜਿਆ ਹੋਇਆ ਵਾ। ਕੀ ਕਹਿਣਾ ਚਾਹੁੰਦੇ ਇਸ 'ਤੇ ਥੋੜ੍ਹਾ ਜਿਹਾ ਚਾਨਣਾ ਪਾਓ।
ਉਹਨੇ ਸਭ ਕੁਝ ਸਾਰੀ ਗੱਲ ਨੂੰ ਸਮਝਦਿਆਂ ਹੋਇਆਂ ਹੀ ਉਹਨੇ ਇੱਕ ਰਮਜ ਦੇ ਵਿੱਚ ਇਹਨਾਂ ਨੂੰ ਇਹ ਗੱਲ ਆਖੀ ਆ ਕਿ ਇਹਨਾਂ ਦੇ 12 ਵੱਜ ਚੁੱਕੇ ਆ ਤੇ ਸਿੱਖਾਂ ਦੇ ਬੀਬਾ ਕਦੀ 12 ਨਹੀਂ ਵੱਜਦੇ।
ਮਤ ਸੋਚੀਂ, ਤੂੰ ਇਹ ਸੋਚਦੀ ਆ ਕਿ ਸ਼ਾਇਦ ਜਿਹੜੇ ਰਾਜ ਭਾਗ ਕਰਦੇ ਥੋੜ੍ਹੇ ਲਾਲਚੀ ਲੋਕ ਸਿਆਸੀ ਆ, ਤੂੰ ਇਹਨਾਂ ਨੂੰ ਸਿੱਖ ਮੰਨ ਲਿਆ। ਨਹੀਂ, ਸਿੱਖ ਤੇ ਆਪਣੀ ਕਿਰਤ ਕਰਦੇ ਨੇ, ਸ਼ਹਾਦਤਾਂ ਦੇਣ ਵਾਲੇ ਸਿੱਖ ਨੇ, ਗੁਰੂ ਸਾਹਿਬ ਦੀਆਂ ਕਥਾ ਕਥਾਵਾਂ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ। ਉਹਨਾਂ ਸਿੱਖਾਂ ਦੇ 12 ਨਹੀਂ ਵੱਜਣੇ, ਇਹਨਾਂ ਦੇ ਜ਼ਰੂਰ ਵੱਜ ਗਏ। ਤੇਰੀ ਗੱਲ ਖਨੋੜੇ ਸਿਆਸੀ ਲੋਕ ਸੀ, ਇਹਨਾਂ ਨੂੰ ਹੁਣ ਪੰਜਾਬ 'ਚ ਕੋਈ ਨਹੀਂ ਪੁੱਛਦਾ। ਅੱਗੇ ਤੋਂ ਇਹੋ ਜਿਹੀ ਗੱਲ ਨਾ ਕਰਨੀ, ਕਿਉਂਕਿ ਸਿੱਖ ਕੌਮ ਹੈ ਜਿਹੜੀ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਿਆਰ ਕੀਤੀ ਹੋਈ ਕੌਮ ਆ। ਸੋ ਇਸ ਕਰਕੇ ਸਿੱਖਾਂ ਦੇ 12 ਵੀਰ ਜੀ ਕਦੀ ਨਹੀਂ ਵੱਜ ਸਕਦੇ। ਸਿੱਖ ਗੁਰਬਾਣੀ ਪੜ੍ਹਨ, ਨਿਤਨੇਮ ਕਰਨ ਤੇ ਆਪਣੀ ਸਿੱਖੀ ਦੇ ਵਿੱਚ ਜਿਊਣ, ਗੁਰੂ ਸਹਾਈ ਹੁੰਦਾ ਹੈ।
ਪਰ ਕਈ ਸਿੱਖ ਜਥੇਬੰਦੀਆਂ ਕਹਿ ਰਹੀਆਂ ਕਿ ਜਿਹੜੇ 12 ਵਜਦੇ ਸੀਗੇ ਰਾਤ, ਉਹ ਜਿਸ ਤਰ੍ਹਾਂ ਆਪਣੇ ਸਿੱਖ ਬੀਬੀਆਂ ਜਾਂ ਆਪਣੇ ਜਿਹੜੀਆਂ ਚੁੱਕ ਕੇ ਲੈ ਜਾਂਦੇ ਸੀ ਬੀਬੀਆਂ ਨੂੰ, ਉਹਨਾਂ ਨੂੰ ਛੁਡਵਾ ਕੇ ਲਿਆਉਂਦੇ, ਜਿਹਨੂੰ ਗਰੀਲਾ ਆਪਾਂ ਵੀ ਕਹਿ ਸਕਦੇ।
ਉਹ ਆਪਾਂ ਪਹਿਲਾਂ ਦੋ ਵਾਰੀ ਉੱਤੇ ਗੱਲ ਕਰ ਚੁੱਕੇ ਹਾਂ।
ਹਾਂਜੀ।
ਆਪਾਂ ਦੋ ਵਾਰੀ ਉੱਤੇ ਗੱਲ ਕਰ ਲਈ ਆ ਕਿ ਵੇਖੋ, ਸਿੱਖ ਹੀ ਜਿਹੜਾ ਉਹ ਥੋੜ੍ਹੇ ਹੁੰਦਿਆਂ ਵੀ ਸਮਾਂ ਤਾੜਦਾ ਸੀ ਕਿ ਇਸ ਸਮੇਂ ਨਾਲ ਉਹ ਸੌਂ ਜਾਣਗੇ ਤੇ ਅਸੀਂ ਆਪਣੀ ਕਾਰਗੁਜ਼ਾਰੀ ਕਰਕੇ ਵਾਪਸ ਆ ਜਾਂਗੇ।
ਪੰਨੂ ਸਾਹਿਬ, ਜਿਸ ਤਰ੍ਹਾਂ ਬੀਤੀ ਦਿਨੀ ਕਿਰਨ ਬੇਦੀ ਵੱਲੋਂ ਇੱਕ ਸਿੱਖਾਂ ਦੇ ਨਾਲ ਮਜ਼ਾਕ ਉਡਾਇਆ ਗਿਆ ਹੈ ਕਿ ਜਿਨ੍ਹਾਂ ਲੋਕਾਂ ਨੂੰ ਸਿੱਖਾਂ ਦੇ ਇਤਿਹਾਸ ਬਾਰੇ ਜਾਣੂ ਨਹੀਂ, ਉਹ ਆਮ ਹੀ ਗੱਲ ਕਰ ਦਿੰਦੇ ਹਨ ਕਿ ਸਿੱਖਾਂ ਦੇ 12 ਵੱਜ ਗਏ। ਇਸ ਸੰਬੰਧ ਦੇ ਵਿੱਚ ਤੁਸੀਂ ਕੀ ਵਿਚਾਰ ਕਰਨਾ ਚਾਹੁੰਦੇ?
ਗੁਰਪਿੰਦਰ ਸਿੰਘ ਜੀ, ਜਿਹੜਾ ਸਿੱਖ ਇਤਿਹਾਸ ਆ, ਇਹ ਜਿੱਥੇ ਕੁਰਬਾਨੀਆਂ ਨਾਲ ਭਰਿਆ ਵਾ, ਉੱਥੇ ਇਹਦੀ ਜਿਹੜੀ